ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, stories classic ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਕਿਰਨਦੀਪ ਘਰੇ ਆਏ ਪ੍ਰਾਹੁਣਿਆਂ ਨੂੰ ਦੇਖ ਕੇ ਆਪਣੀ ਸੱਸ ਦੇ ਲਈ ਪਲੇਟ ਵਿੱਚ ਰੋਟੀ ਪਾ ਕੇ ਲੈ ਆਈ, ਪਰ ਸੁਰਜੀਤ ਕੌਰ ਆਪਣੀ ਨੂੰਹ ਦੀ ਚਲਾਕੀ ਸਮਝ ਗਈ ਸੀ। ਉਸਨੇ ਰੋਟੀ ਨੂੰ ਹੱਥ ਨਹੀਂ ਲਗਾਇਆ ਤੇ ਪਲੇਟ ਪਿਛਾਂਹ ਕਰਦੇ ਹੋਏ ਕਿਹਾ, ਬਹੂ, ਮੈਂ ਕਿਹਾ ਨਾ ਮੈਨੂੰ ਭੁੱਖ ਨਹੀਂ ਹੈ, ਤਾਂ ਤੈਨੂੰ ਸਮਝ ਕਿਉਂ ਨਹੀਂ ਆਉਂਦੀ? ਮੈਂ ਨਹੀਂ ਖਾਣੀ ਰੋਟੀ, ਮੈਂ ਤੇਰੀ ਸਾਰੀ ਚਲਾਕੀ ਸਮਝ ਗਈ ਹਾਂ, ਸੁਰਜੀਤ ਕੌਰ ਨੇ ਗੁੱਸਾ ਕਰਦੇ ਹੋਏ ਕਿਹਾ। ਪਰ ਫਿਰ ਵੀ ਕਿਰਨਦੀਪ ਨੇ ਝੂਠੀ ਜਿਹੀ ਫਿਕਰ ਕਰਦੇ ਹੋਏ ਕਿਹਾ, ਮੰਮੀ ਜੀ, ਜੇ ਤੁਸੀਂ ਨਹੀਂ ਖਾਓਗੇ ਤਾਂ ਮੈਂ ਵੀ ਨਹੀਂ ਖਾਵਾਂਗੀ। ਇੰਨਾ ਸੁਣਦੇ ਹੀ ਸੁਰਜੀਤ ਕੌਰ ਇੱਕਦਮ ਭੜਕ ਉੱਠੀ ਤੇ ਕਹਿਣ ਲੱਗੀ, ਬਹੂ, ਹੁਣ ਬਸ ਵੀ ਕਰ, ਇਹ ਸਾਰੇ ਨਾਟਕ ਬੰਦ ਕਰ ਦੇ। ਝੂਠ ਤੇ ਦਿਖਾਵੇ ਦੀ ਵੀ ਕੋਈ ਹੱਦ ਹੁੰਦੀ ਹੈ। ਸੁਰਜੀਤ ਕੌਰ ਸਮਝ ਰਹੀ ਸੀ ਕਿ ਕਿਰਨਦੀਪ ਆਪਣੀ ਭੂਆ ਸੱਸ ਨੂੰ ਸੁਣਾਉਣ ਦੇ ਲਈ ਹੀ ਇੰਨੀ ਮਿੱਠੀ ਆਵਾਜ਼ ਵਿੱਚ ਗੱਲ ਕਰ ਰਹੀ ਹੈ, ਨਹੀਂ ਤਾਂ ਉਹ ਸੁਰਜੀਤ ਕੌਰ ਨਾਲ ਸਿੱਧੇ ਮੂੰਹ ਨਾਲ ਗੱਲ ਤੱਕ ਵੀ ਨਹੀਂ ਕਰਦੀ ਸੀ। ਇੱਧਰ ਕਿਰਨਦੀਪ ਮਨ ਹੀ ਮਨ ਸੋਚ ਰਹੀ ਸੀ ਕਿ ਬਸ ਹੋਰ ਦੋ ਤਿੰਨ ਦਿਨ ਔਖੇ ਸੌਖੇ ਲੰਘ ਜਾਣ, ਉਸ ਦੇ ਬਾਅਦ ਤਾਂ ਭੂਆ ਜੀ ਤੇ ਫੁੱਫੜ ਜੀ ਚਲੇ ਜਾਣਗੇ, ਫਿਰ ਇਸ ਬੁੱਢੀ ਦੀ ਕੌਣ ਇੰਨੀ ਸੇਵਾ ਕਰੇਗਾ। ਤੇ ਸ਼ਾਇਦ ਸੁਰਜੀਤ ਕੌਰ ਆਪਣੀ ਚਲਾਕ ਨੂੰਹ ਦੀਆਂ ਅੰਦਰਲੀਆਂ ਸ਼ੈਤਾਨੀਆਂ ਨੂੰ ਚੰਗੀ ਤਰ੍ਹਾਂ ਸਮਝ ਰਹੀ ਸੀ ਕਿ ਉਸ ਦਾ ਅਗਲਾ ਕਦਮ ਕੀ ਹੋਵੇਗਾ। ਉਹ ਅਜੇ ਕੁਝ ਹੋਰ ਕਹਿਣਾ ਹੀ ਚਾਹੁੰਦੀ ਸੀ ਕਿ ਓਨੇ ਚਿਰ ਨੂੰ ਉਸ ਦਾ ਪੋਤਾ ਸਹਿਜ ਆ ਕੇ ਉਸ ਦੇ ਗਲ ਨੂੰ ਚਿੰਬੜ ਗਿਆ। ਸਹਿਜ ਦਾ ਪਿਆਰ ਦੇਖ ਕੇ ਸੁਰਜੀਤ ਕੌਰ ਦਾ ਦਿਲ ਪਿਘਲ ਗਿਆ। ਸਹਿਜ ਨੇ ਦਾਦੀ ਦੀ ਗੱਲ੍ਹ ਤੇ ਹੱਥ ਫੇਰਦੇ ਹੋਏ ਕਿਹਾ, ਦਾਦੀ ਜੀ, ਤੁਸੀਂ ਜਲਦੀ ਖਾਣਾ ਖਾਓ ਨਾ, ਫਿਰ ਤੁਸੀਂ ਮੈਨੂੰ ਕਹਾਣੀ ਸੁਣਾਉਣੀ ਹੈ ਤੇ ਮੇਰੇ ਨਾਲ ਖੇਡਣਾ ਹੈ। ਜੇ ਤੁਸੀਂ ਰੋਟੀ ਨਹੀਂ ਖਾਓਗੇ ਤਾਂ ਮੈਂ ਵੀ ਨਹੀਂ ਖਾਵਾਂਗਾ। ਤਾਂ ਕੋਲ ਬੈਠੀ ਸੁਰਜੀਤ ਕੌਰ ਦੀ ਨਨਾਣ ਜੀਤੋ ਨੇ ਵੀ ਕਹਿ ਦਿੱਤਾ, ਭਾਬੀ, ਤੇਰੀ ਅਤੇ ਤੇਰੀ ਨੂੰਹ ਦੀ ਤਾਂ ਨੋਕ-ਝੋਕ ਚੱਲਦੀ ਹੀ ਰਹਿਣੀ ਹੈ, ਹੁਣ ਤੂੰ ਜਲਦੀ ਨਾਲ ਰੋਟੀ ਖਾ ਲੈ। ਤੇ ਸੁਰਜੀਤ ਕੌਰ ਨੂੰ ਵੀ ਉਸ ਦੀ ਗੱਲ ਮੰਨਣੀ ਪਈ, ਕਿਉਂਕਿ ਇੱਕ ਤਾਂ ਉਸ ਦਾ ਪੋਤਾ ਉਸ ਨੂੰ ਕਹਿ ਰਿਹਾ ਸੀ ਤੇ ਦੂਜਾ ਆਪਣੀ ਨਨਾਣ ਜੀਤੋ ਕੌਰ ਦੇ ਸਾਹਮਣੇ ਉਹ ਬੁਰੀ ਨਹੀਂ ਬਣਨਾ ਚਾਹੁੰਦੀ ਸੀ, ਕਿਉਂਕਿ ਇੱਕ ਜੀਤੋ ਹੀ ਸੀ ਜੋ ਸ਼ੁਰੂ ਤੋਂ ਹੀ ਉਸ ਦੀ ਸਪੋਰਟ ਕਰਦੀ ਸੀ, ਨਹੀਂ ਤਾਂ ਬਾਕੀ ਸਾਰੇ ਰਿਸ਼ਤੇਦਾਰਾਂ ਨੂੰ ਤਾਂ ਨੂੰਹ ਪੁੱਤ ਨੇ ਚੰਗੇ ਚੰਗੇ ਮਹਿੰਗੇ ਮਹਿੰਗੇ ਤੋਹਫੇ ਤੇ ਪੈਸੇ ਦੇ ਕੇ ਆਪਣੇ ਨਾਲ ਮਿਲਾ ਲਿਆ ਸੀ। ਸੁਰਜੀਤ ਕੌਰ ਨੇ ਜੀਤੋ ਨੂੰ ਕਿਹਾ, ਤੁਸੀਂ ਵੀ ਆਓ ਭੈਣ ਜੀ, ਇਕੱਠੇ ਖਾ ਲੈਂਦੇ ਹਾਂ। ਤਾਂ ਉਸ ਦਾ ਕਹਿਣਾ ਮੰਨ ਕੇ ਜੀਤੋ ਵੀ ਉਸ ਦੇ ਨਾਲ ਬੈਠ ਗਈ ਤੇ ਦੋਵੇਂ ਰੋਟੀ ਖਾਣ ਲੱਗੀਆਂ। ਉਧਰ ਕਿਰਨਦੀਪ ਬਹੁਤ ਖੁਸ਼ ਹੋ ਰਹੀ ਸੀ ਕਿ ਘੱਟ ਤੋਂ ਘੱਟ ਭੂਆ ਜੀ ਦੇ ਸਾਹਮਣੇ ਉਸ ਦਾ ਇੰਪ੍ਰੈਸ਼ਨ ਤਾਂ ਚੰਗਾ ਰਹਿ ਗਿਆ ਤੇ ਮਾਂ ਜੀ ਕੁਝ ਕਹਿ ਨਹੀਂ ਸਕੀ। ਇੱਧਰ ਰੋਟੀ ਖਾਂਦੇ ਹੋਏ ਜੀਤੋ ਨੇ ਕਿਹਾ, ਸੱਚਮੁੱਚ ਭਾਬੀ, ਤੇਰੀ ਨੂੰਹ ਵਿੱਚ ਹੋਰ ਕੋਈ ਗੁਣ ਹੋਵੇ ਜਾਂ ਨਾ ਹੋਵੇ, ਪਰ ਇੱਕ ਗੱਲ ਹੈ ਕਿ ਉਹ ਖਾਣਾ ਬਹੁਤ ਵਧੀਆ ਬਣਾਉਂਦੀ ਹੈ। ਸਹੀ ਕਹਿੰਦੀ ਹੈ ਭੈਣ ਜੀ, ਉਹ ਲੋਕਾਂ ਨੂੰ ਮੂਰਖ ਵੀ ਬਹੁਤ ਵਧੀਆ ਬਣਾਉਂਦੀ ਹੈ। ਨਾ ਚਾਹੁੰਦੇ ਹੋਏ ਵੀ ਸੁਰਜੀਤ ਕੌਰ ਦੀ ਆਵਾਜ਼ ਵਿੱਚ ਇੱਕ ਦਰਦ ਜਿਹਾ ਉੱਭਰ ਆਇਆ, ਜਿਸ ਨੂੰ ਜੀਤੋ ਨੇ ਚੰਗੀ ਤਰ੍ਹਾਂ ਦੇਖਿਆ ਸੀ, ਪਰ ਉਸ ਨੂੰ ਅਣਦੇਖਾ ਕਰਦੇ ਹੋਏ ਉਹ ਖਾਣੇ ਦੀ ਤਾਰੀਫ਼ ਕਰਨ ਲੱਗੀ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕਿ ਹੁਣ ਫਿਰ ਤੋਂ ਸੱਸ ਤੇ ਨੂੰਹ ਵਿੱਚ ਕੋਈ ਲੜਾਈ ਸ਼ੁਰੂ ਹੋ ਜਾਵੇ। ਜੀਤੋ ਨੇ ਬੜੇ ਪਿਆਰ ਨਾਲ ਆਪਣੀ ਭਰਜਾਈ ਨੂੰ ਆਪਣੇ ਹੱਥ ਨਾਲ ਰੋਟੀ ਖਵਾਉਂਦੇ ਹੋਏ ਕਿਹਾ, ਭਾਬੀ, ਕਾਸ਼ ਅੱਜ ਮੇਰਾ ਭਰਾ ਵੀ ਜਿਉਂਦਾ ਹੁੰਦਾ ਤਾਂ ਉਹਨਾਂ ਨੂੰ ਆਪਣੇ ਪਰਿਵਾਰ ਨੂੰ ਦੇਖ ਕੇ ਕਿੰਨੀ ਖੁਸ਼ੀ ਹੁੰਦੀ ਤੇ ਉਹ ਇਸ ਸ਼ਰਾਰਤੀ ਸਹਿਜ ਦੇ ਨਾਲ ਖੇਡ ਕੇ ਕਿੰਨਾ ਖੁਸ਼ ਹੁੰਦੇ। ਚੰਗਾ ਹੀ ਹੋਇਆ ਭੈਣ ਜੀ, ਉਹ ਇਸ ਦੁਨੀਆ ਵਿੱਚ ਨਹੀਂ ਹਨ, ਨਹੀਂ ਤਾਂ ਅੱਜ ਉਹ ਵੀ ਮੇਰੀ ਤਰ੍ਹਾਂ ਰੋ ਰਹੇ ਹੁੰਦੇ ਤੇ ਆਪਣਿਆਂ ਤੋਂ ਠੱਗੇ ਜਾਣ ਕਰਕੇ ਅੰਦਰ ਹੀ ਅੰਦਰ ਆਪਣਾ ਖੂਨ ਸੁਕਾ ਸੁਕਾ ਕੇ ਖਤਮ ਹੋ ਚੁੱਕੇ ਹੁੰਦੇ। ਅੱਜ ਤਾਂ ਸੁਰਜੀਤ ਕੌਰ ਦੇ ਮਨ ਦੀ ਕੜਵਾਹਟ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਹੀ ਸੀ। ਸ਼ਾਇਦ ਪਿਛਲੇ ਤਿੰਨ ਸਾਲਾਂ ਵਿੱਚ ਉਸਨੇ ਬਹੁਤ ਕੁਝ ਸਹਿ ਲਿਆ ਸੀ ਜੋ ਆਪਣੇ ਘਰ ਵਾਲੇ ਦੇ ਰਹਿਣ ਤੇ ਉਹ ਨਹੀਂ ਸਹਿੰਦੀ ਸੀ, ਪਰ ਅੱਜ ਉਸ ਦੇ ਮੂੰਹੋਂ ਨਾ ਚਾਹੁੰਦੇ ਹੋਏ ਵੀ ਕਈ ਸਾਰੀਆਂ ਕੌੜੀਆਂ ਗੱਲਾਂ ਨਿਕਲ ਰਹੀਆਂ ਸੀ ਜੋ ਜੀਤੋ ਚੰਗੀ ਤਰ੍ਹਾਂ ਸਮਝ ਰਹੀ ਸੀ ਅਤੇ ਉਸ ਦੇ ਇਕੱਲੇ ਹੋਣ ਦਾ ਇੰਤਜ਼ਾਰ ਕਰ ਰਹੀ ਸੀ ਕਿ ਭਾਬੀ ਦੇ ਨਾਲ ਉਸ ਨੂੰ ਕੁਝ ਟਾਈਮ ਮਿਲੇ ਤੇ ਉਸ ਦੇ ਮਨ ਦੀ ਗੱਲ ਸਮਝ ਸਕੇ। ਇਸ ਲਈ ਉਹ ਹੌਲੀ ਜਿਹੇ ਕਹਿੰਦੀ, ਕੋਈ ਗੱਲ ਨਹੀਂ ਭਾਬੀ, ਪਰੇਸ਼ਾਨ ਨਾ ਹੋ, ਅਜੇ ਤੂੰ ਰੋਟੀ ਖਾ ਤੇ ਰਾਤ ਨੂੰ ਆਪਾਂ ਦੋਵੇਂ ਨਨਾਣ ਭਰਜਾਈ ਗੱਲਾਂ ਕਰਾਂਗੀਆਂ। ਸੁਰਜੀਤ ਕੌਰ ਅਤੇ ਜੀਤੋ ਭੂਆ ਦੋਵੇਂ ਨਨਾਣ ਭਰਜਾਈ ਵਿੱਚ ਬਹੁਤ ਪਿਆਰ ਸੀ। ਜਦੋਂ ਸੁਰਜੀਤ ਕੌਰ ਵਿਆਹ ਕੇ ਆਈ ਸੀ ਤਾਂ ਸਭ ਤੋਂ ਪਹਿਲਾਂ ਆਪਣੀ ਨਨਾਣ ਜੀਤੋ ਨਾਲ ਹੀ ਉਸ ਦੀ ਦੋਸਤੀ ਹੋਈ ਸੀ, ਜੋ ਹੁਣ ਤੱਕ ਵੀ ਉਸੇ ਤਰ੍ਹਾਂ ਬਰਕਰਾਰ ਸੀ। ਬਸ ਭਾਬੀ, ਹੁਣ ਤੂੰ ਹੱਸ ਵੀ ਪੈ, ਤੂੰ ਖੁਸ਼ ਰਿਹਾ ਕਰ ਬਸ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਜੀਤੋ ਅਜੇ ਵੀ ਸੁਰਜੀਤ ਕੌਰ ਨੂੰ ਖੁਸ਼ ਕਰਨ ਦੇ ਲਈ ਮਜ਼ਾਕ ਕਰ ਰਹੀ ਸੀ, ਪਰ ਇੱਧਰ ਸੁਰਜੀਤ ਕੌਰ ਦੇ ਮਨ ਵਿੱਚ ਕੁਝ ਸੀ ਜੋ ਬਾਹਰ ਆਉਣ ਨੂੰ ਬੇਤਾਬ ਸੀ, ਜੋ ਅਜੇ ਤੱਕ ਉਸਨੇ ਕਿਹਾ ਹੀ ਨਹੀਂ ਸੀ ਤੇ ਹੁਣ ਕਹਿ ਹੀ ਦਿੱਤਾ। ਬਸ ਭੈਣ ਜੀ, ਇੱਕ ਤੂੰ ਹੀ ਹੈ ਜੋ ਇਹ ਚਾਹੁੰਦੀ ਹੈ ਕਿ ਮੈਂ ਖੁਸ਼ ਰਹਾਂ, ਨਹੀਂ ਤਾਂ ਇਸ ਘਰ ਵਿੱਚ ਬਾਕੀ ਜੀਆਂ ਨੂੰ ਤਾਂ ਸਿਰਫ ਇਸ ਗੱਲ ਨਾਲ ਮਤਲਬ ਹੈ ਕਿ ਇਹ ਬੁੱਢੀ ਕਦੋਂ ਮਰੇ ਤੇ ਕਦੋਂ ਇਹ ਸਾਰਾ ਕੁਝ ਸਾਡਾ ਹੋਵੇ। ਬਸ ਭਾਬੀ, ਹੁਣ ਇਹ ਸਭ ਛੱਡ, ਚੱਲ ਨਾ ਕੁਝ ਹੋਰ ਗੱਲਾਂ ਕਰਦੇ ਹਾਂ। ਸਮਝਦਾਰ ਤੇ ਸਿਆਣੀ ਜੀਤੋ ਭੂਆ ਨੇ ਕਿਰਨਦੀਪ ਦੇ ਚਿਹਰੇ ਦਾ ਰੰਗ ਬਦਲਦੇ ਹੋਏ ਦੇਖ ਲਿਆ ਸੀ, ਇਸ ਲਈ ਬੜੀ ਸਮਝਦਾਰੀ ਨਾਲ ਉਸਨੇ ਗੱਲ ਨੂੰ ਬਦਲ ਦਿੱਤਾ ਤੇ ਗੱਲਬਾਤ ਦਾ ਵਿਸ਼ਾ ਕਿਸੇ ਹੋਰ ਪਾਸੇ ਵੱਲ ਮੋੜ ਦਿੱਤਾ। ਫਿਰ ਉੱਪਰ ਤੋਂ ਬੜੇ ਹੀ ਪਿਆਰ ਨਾਲ ਕਿਰਨਦੀਪ ਨੂੰ ਕਹਿਣ ਲੱਗੀ ਕਿ ਜਾ ਬਹੂ, ਦੋ ਕੱਪ ਚਾਹ ਬਣਾ ਕੇ ਲਿਆ, ਤੇਰੇ ਹੱਥ ਦੀ ਚਾਹ ਵੀ ਪੀ ਕੇ ਦੇਖ ਲੈਂਦੇ ਹਾਂ। ਪਰ ਉਸ ਵਕਤ ਕਿਰਨਦੀਪ ਨੂੰ ਉਹਨਾਂ ਦੋਵਾਂ ਦੀਆਂ ਗੱਲਾਂ ਸੁਣਨ ਦਾ ਲਾਲਚ ਸੀ, ਇਸ ਲਈ ਉਹ ਉੱਥੋਂ ਉੱਠਣਾ ਨਹੀਂ ਚਾਹੁੰਦੀ ਸੀ। ਪਰ ਹੁਣ ਜੀਤੋ ਭੂਆ ਨੇ ਕਿਹਾ ਸੀ ਤਾਂ ਉੱਠਣਾ ਤਾਂ ਪੈਣਾ ਹੀ ਸੀ ਤੇ ਵੈਸੇ ਵੀ ਉਸ ਨੂੰ ਜੀਤੋ ਭੂਆ ਦੀਆਂ ਨਜ਼ਰਾਂ ਦੇ ਵਿੱਚ ਉਸਨੇ ਇੱਕ ਚੰਗੀ ਬਹੂ ਸਾਬਤ ਹੋਣਾ ਸੀ, ਇਸ ਲਈ ਮਨ ਮਾਰ ਕੇ ਉਹ ਚਾਹ ਬਣਾਉਣ ਦੇ ਲਈ ਉੱਠ ਕੇ ਚਲੀ ਗਈ। ਅਤੇ ਇੱਧਰ ਜੀਤੋ ਭੂਆ ਦੇ ਮਨ ਵਿੱਚ ਕੁਝ ਗੱਲ ਸੀ ਜੋ ਉਹ ਆਪਣੀ ਭਾਬੀ ਤੋਂ ਪੁੱਛਣਾ ਚਾਹੁੰਦੀ ਸੀ। ਬਸ ਉਸ ਨੂੰ ਇਹੀ ਸੀ ਕਿ ਕਦੋਂ ਭਾਬੀ ਇਕੱਲੀ ਹੋਵੇ ਤਾਂ ਜੋ ਮੈਂ ਉਸ ਨਾਲ ਗੱਲ ਕਰ ਸਕਾਂ। ਕਿਰਨਦੀਪ ਨੇ ਬੜੀ ਮੁਸ਼ਕਲ ਨਾਲ ਦੋਵਾਂ ਨਨਾਣ ਭਰਜਾਈ ਨੂੰ ਕੁਝ ਦੇਰ ਦੇ ਲਈ ਇਕੱਲਾ ਛੱਡਿਆ, ਪਰ ਫਿਰ ਵੀ ਉਸ ਵਕਤ ਬੈਠਕ ਵਿੱਚ ਜਗਰਾਜ ਅਤੇ ਫੁੱਫੜ ਜੀ ਬੈਠੇ ਸੀ ਤਾਂ ਇਹ ਸਮਾਂ ਦੋਵਾਂ ਦੇ ਗੱਲਬਾਤ ਦੇ ਲਈ ਠੀਕ ਨਹੀਂ ਸੀ। ਇਸ ਲਈ ਜੀਤੋ ਭੂਆ ਸੁਰਜੀਤ ਕੌਰ ਦੇ ਨਾਲ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗੀ ਰਹੀ। ਪਰ ਓਨੇ ਚਿਰ ਨੂੰ ਸੁਰਜੀਤ ਕੌਰ ਨੇ ਫਿਰ ਕਿਹਾ, ਭੈਣ ਜੀ, ਇਹਨਾਂ ਦਿਨਾਂ ਵਿੱਚ ਪਤਾ ਨਹੀਂ ਕਿਉਂ ਛੋਟੀਆਂ-ਛੋਟੀਆਂ ਗੱਲਾਂ ਤੇ ਹੀ ਰੋਣਾ ਆ ਜਾਂਦਾ ਹੈ। ਸਮਝ ਨਹੀਂ ਆਉਂਦਾ ਕਿ ਮੈਨੂੰ ਕੀ ਹੁੰਦਾ ਜਾ ਰਿਹਾ ਹੈ। ਕਿਸੇ ਵੀ ਚੀਜ਼ ਨਾਲ ਖੁਸ਼ੀ ਨਹੀਂ ਹੁੰਦੀ। ਬਸ ਇੱਕ ਸਹਿਜ ਹੀ ਹੈ ਜਿਸ ਨੂੰ ਦੇਖ ਕੇ ਜਿਉਂ ਰਹੀ ਹਾਂ। ਪਰ ਬਹੂ ਇਸ ਨੂੰ ਵੀ ਮੇਰੇ ਕੋਲ ਨਹੀਂ ਆਉਣ ਦਿੰਦੀ। ਉਹ ਤਾਂ ਤੂੰ ਆਈ ਹੈ ਇਸ ਲਈ ਸਹਿਜ ਨੂੰ ਮੇਰੇ ਕੋਲ ਆਉਣ ਦੇ ਰਹੀ ਹੈ ਤੇ ਕੁਝ ਦੇਰ ਛੱਡ ਰਹੀ ਹੈ, ਨਹੀਂ ਤਾਂ ਸਹਿਜ ਨੂੰ ਵੀ ਬਸ ਆਪਣੇ ਨਾਲ ਹੀ ਚਿਪਕਾ ਕੇ ਰੱਖਦੀ ਹੈ, ਜਿਵੇਂ ਕਿ ਮੈਂ ਕੋਈ ਡੈਣ ਹੋਵਾਂ ਤੇ ਆਪਣੇ ਪੋਤੇ ਨੂੰ ਖਾ ਜਾਵਾਂਗੀ। ਇਹ ਸਭ ਕਹਿੰਦੇ ਹੋਏ ਸੁਰਜੀਤ ਕੌਰ ਨੂੰ ਹੈਰਾਨੀ ਹੋਈ ਕਿ ਜੀਤੋ ਨੇ ਉਸ ਦੀ ਗੱਲ ਤੇ ਜ਼ਰਾ ਵੀ ਹੈਰਾਨੀ ਨਹੀਂ ਦਿਖਾਈ ਕਿ ਕਿਰਨਦੀਪ ਆਪਣੀ ਸੱਸ ਦੇ ਨਾਲ ਇਸ ਤਰ੍ਹਾਂ ਦਾ ਵਰਤਾਓ ਕਰਦੀ ਹੈ ਤੇ ਉਸ ਦੇ ਪੋਤੇ ਤੋਂ ਵੀ ਦੂਰ ਕਰ ਰਹੀ ਹੈ। ਪਰ ਜੀਤੋ ਭੂਆ ਬਹੁਤ ਸਮਝਦਾਰ ਸੀ। ਉਸਨੇ ਸੰਯੁਕਤ ਪਰਿਵਾਰ ਵਿੱਚ ਰਹਿ ਕੇ ਬਹੁਤ ਸਾਰਾ ਨਾਟਕ ਦੇਖਿਆ ਸੀ, ਇਸ ਲਈ ਇਸ ਵਕਤ ਵੀ ਉਹ ਗੱਲ ਨੂੰ ਨਹੀਂ ਵਧਾਉਣਾ ਚਾਹ ਰਹੀ ਸੀ। ਜੀਤੋ ਆਪਣੇ ਜ਼ਮਾਨੇ ਦੀ ਪੜ੍ਹੀ ਲਿਖੀ ਸੀ। ਆਪਣੇ ਪਿੰਡ ਵਿੱਚ ਉਹ ਸਭ ਤੋਂ ਪਹਿਲਾਂ ਗ੍ਰੈਜੂਏਟ ਸੀ, ਇਸ ਲਈ ਪਿੰਡ ਵਿੱਚ ਤਾਂ ਉਸ ਦਾ ਦਬਦਬਾ ਸੀ ਹੀ ਤੇ ਹੁਣ ਇਸ ਘਰ ਵਿੱਚ ਵੀ ਉਸ ਦੀ ਬਹੁਤ ਚੱਲਦੀ ਸੀ। ਜਿੱਥੋਂ ਤੱਕ ਕਿ ਉਸ ਦਾ ਭਤੀਜਾ ਜਗਰਾਜ ਵੀ ਉਸ ਤੋਂ ਡਰਦਾ ਸੀ ਤੇ ਜਗਰਾਜ ਦੀ ਦੇਖਾ-ਦੇਖੀ ਕਿਰਨਦੀਪ ਵੀ ਥੋੜ੍ਹਾ ਉਸ ਤੋਂ ਡਰਨ ਲੱਗੀ ਤੇ ਉਸ ਦੇ ਸਾਹਮਣੇ ਆਪਣਾ ਇੰਪ੍ਰੈਸ਼ਨ ਬਣਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ। ਪਰ ਉਹ ਦੋਵੇਂ ਭਲੇ ਹੀ ਕਿੰਨੇ ਚੰਗੇ ਬਣ ਜਾਣ, ਉਹ ਤਾਂ ਆਪਣੀ ਭਾਬੀ ਦੇ ਚਿਹਰੇ ਦੀਆਂ ਲਕੀਰਾਂ ਦੇਖ ਕੇ, ਅੱਖਾਂ ਦਾ ਸੁੰਨਾਪਣ ਦੇਖ ਕੇ ਹੀ ਸਮਝ ਗਈ ਸੀ ਕਿ ਉਹਨਾਂ ਦਾ ਪੁੱਤ ਤੇ ਨੂੰਹ ਕਿੰਨੇ ਕੁ ਪਾਣੀ ਵਿੱਚ ਹਨ। ਉਹ ਤਾਂ ਬਸ ਗੱਲ ਨੂੰ ਵਧਾਉਣਾ ਨਹੀਂ ਚਾਹੁੰਦੀ ਸੀ, ਇਸ ਲਈ ਕਦੋਂ ਤੋਂ ਮਾਹੌਲ ਨੂੰ ਠੀਕ ਤੇ ਹਲਕਾ ਕਰਨ ਦੀ ਕੋਸ਼ਿਸ਼ ਵਿੱਚ ਛੋਟੇ-ਛੋਟੇ ਮਜ਼ਾਕ ਕਰ ਰਹੀ ਸੀ ਤੇ ਸੁਰਜੀਤ ਕੌਰ ਦਾ ਮੂਡ ਚੰਗਾ ਰੱਖਣ ਦੀ ਕੋਸ਼ਿਸ਼ ਕਰ ਰਹੀ ਸੀ, ਕਿਉਂਕਿ ਉਸ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਉਹ ਆਪਣੇ ਘਰ ਵਾਲੇ ਦੇ ਨਾਲ ਚਲੀ ਜਾਵੇਗੀ, ਪਰ ਪਿੱਛੋਂ ਭਾਬੀ ਨੂੰ ਤਾਂ ਆਪਣੇ ਨੂੰਹ ਪੁੱਤ ਦੇ ਨਾਲ ਹੀ ਰਹਿਣਾ ਪੈਣਾ ਹੈ। ਇਸ ਲਈ ਉਹ ਪੂਰੀ ਕੋਸ਼ਿਸ਼ ਕਰ ਰਹੀ ਸੀ ਕਿ ਸੱਸ ਨੂੰਹ ਦੇ ਵਿੱਚ ਕੋਈ ਕੜਵਾਹਟ ਨਾ ਆਵੇ। ਰਾਤ ਨੂੰ ਸੌਣ ਵੇਲੇ ਜੀਤੋ ਨੇ ਆਪਣੀ ਭਾਬੀ ਨੂੰ ਕਿਹਾ, ਭਾਬੀ, ਤੇਰੀਆਂ ਸੋਨੇ ਦੀਆਂ ਚੂੜੀਆਂ ਕਿੱਥੇ ਹਨ? ਇੰਨਾ ਸੁਣਦੇ ਹੀ ਸੁਰਜੀਤ ਕੌਰ ਦੀਆਂ ਅੱਖਾਂ ਭਰ ਆਈਆਂ। ਜੀਤੋ ਕਹਿੰਦੀ, ਕੀ ਹੋਇਆ ਭਾਬੀ, ਤੂੰ ਰੋਣ ਕਿਉਂ ਲੱਗ ਗਈ? ਸੁਰਜੀਤ ਕੌਰ ਕਹਿੰਦੀ, ਹੁਣ ਤੈਨੂੰ ਕੀ ਦੱਸਾਂ, ਇਸ ਚੂੜੀਆਂ ਦੀ ਕਹਾਣੀ ਵੀ ਕੋਈ ਯੁੱਧ ਤੋਂ ਘੱਟ ਨਹੀਂ ਹੈ। ਕੋਈ ਗੱਲ ਨਹੀਂ ਭਾਬੀ, ਨਾ ਦੱਸਣਾ ਹੋਵੇ ਤਾਂ ਨਾ ਦੱਸ, ਪਰ ਤੂੰ ਰੋ ਨਾ। ਤੂੰ ਨਹੀਂ ਜਾਣਦੀ ਕਿ ਤੇਰੇ ਰੋਣ ਨਾਲ ਮੇਰਾ ਕਲੇਜਾ ਮੂੰਹ ਨੂੰ ਆ ਜਾਂਦਾ ਹੈ। ਭੈਣ ਜੀ, ਕਲੇਜਾ ਤਾਂ ਉਸ ਦਿਨ ਮੇਰਾ ਮੂੰਹ ਨੂੰ ਆਇਆ ਸੀ ਜਿਸ ਦਿਨ ਮੇਰੇ ਪੁੱਤ ਨੇ ਜ਼ਬਰਦਸਤੀ ਉਹ ਚੂੜੀਆਂ ਮੇਰੇ ਹੱਥਾਂ ਵਿੱਚੋਂ ਲਾਹੀਆਂ ਸੀ। ਇਹ ਤੂੰ ਕੀ ਕਹਿ ਰਹੀ ਹੈ ਭਾਬੀ? ਜਗਰਾਜ ਤੇਰੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦਾ ਹੈ? ਸੁਰਜੀਤ ਕੌਰ ਕਹਿੰਦੀ, ਬਸ ਭੈਣ ਜੀ, ਹੋਰ ਕੁਝ ਨਾ ਪੁੱਛੋ ਤਾਂ ਚੰਗਾ ਹੈ। ਜੋ ਨੂੰਹ ਤੈਨੂੰ ਬਹੁਤ ਸਿੱਧੀ ਸਾਦੀ ਲੱਗਦੀ ਹੈ ਨਾ, ਉਹ ਬਹੁਤ ਚਲਾਕ ਹੈ। ਅਜੇ ਸੁਰਜੀਤ ਕੌਰ ਨੇ ਹੌਸਲਾ ਕਰਕੇ ਬੋਲਣਾ ਸ਼ੁਰੂ ਹੀ ਕੀਤਾ ਸੀ, ਬਸ ਇਸ ਝੂਠੀ ਨੂੰਹ ਦੀ ਸ਼ਾਨ ਤੇ ਚਰਿੱਤਰ ਦੀਆਂ ਕਿਹੜੀਆਂ-ਕਿਹੜੀਆਂ ਗੱਲਾਂ ਦੱਸਾਂ। ਜਦੋਂ ਉਸਦੇ ਭਰਾ ਦੀ ਮੰਗਣੀ ਸੀ ਤੇ ਇਸ ਨੇ ਆਪਣੇ ਪੇਕਿਆਂ ਨੂੰ ਦਿਖਾਵਾ ਕਰਨਾ ਸੀ ਕਿ ਉਸ ਦਾ ਵਿਆਹ ਕਿੰਨੇ ਵੱਡੇ ਘਰ ਵਿੱਚ ਹੋਇਆ ਹੈ, ਇਸ ਲਈ ਉਸਨੇ ਜ਼ਿੱਦ ਕਰਕੇ ਮੇਰੇ ਤੋਂ ਚੂੜੀਆਂ ਲਵਾ ਲਈਆਂ।
ਪਰ ਉਸ ਵਕਤ ਕਹਿੰਦੀ ਸੀ ਕਿ ਵੀਰੇ ਦੇ ਵਿਆਹ ਦੇ ਬਾਅਦ ਮੈਨੂੰ ਵਾਪਸ ਕਰ ਦੇਵੇਗੀ। ਤਾਂ ਜੀਤੋ ਕਹਿੰਦੀ, ਫਿਰ ਉਹਨੇ ਵਾਪਸ ਕੀਤੀਆਂ ਕਿ ਨਹੀਂ ਭਾਬੀ? ਉਸ ਦੇ ਭਰਾ ਦੇ ਵਿਆਹ ਨੂੰ ਤਾਂ ਲਗਭਗ ਇੱਕ ਸਾਲ ਹੋ ਗਿਆ ਹੈ। ਜੀਤੋ ਨੇ ਵਿੱਚੋਂ ਹੀ ਗੱਲ ਟੋਕਦੇ ਹੋਏ ਕਿਹਾ। ਤਾਂ ਸੁਰਜੀਤ ਕੌਰ ਕਹਿੰਦੀ, ਭੈਣ ਜੀ, ਉਸ ਦੇ ਅੱਗੇ ਦੀ ਕਹਾਣੀ ਤਾਂ ਤੂੰ ਨਾ ਹੀ ਸੁਣੇ ਤਾਂ ਹੀ ਚੰਗਾ ਹੈ, ਤੈਨੂੰ ਵਿਸ਼ਵਾਸ ਹੀ ਨਹੀਂ ਹੋਵੇਗਾ। ਜਿਵੇਂ ਕਿ ਮੇਰਾ ਮਨ ਅੱਜ ਤੱਕ ਇਹ ਵਿਸ਼ਵਾਸ ਨਹੀਂ ਕਰ ਸਕਿਆ ਕਿ ਉਹ ਸਾਰੇ ਗਹਿਣੇ ਹੀ ਚੋਰੀ ਹੋ ਗਏ। ਇਹ ਤੂੰ ਕੀ ਕਹਿ ਰਹੀ ਹੈ ਭਾਬੀ, ਸਾਰੇ ਗਹਿਣੇ ਚੋਰੀ ਹੋ ਗਏ? ਕੀ ਕਿਰਨਦੀਪ ਨੇ ਉਹਨਾਂ ਨੂੰ ਸੰਭਾਲ ਕੇ ਨਹੀਂ ਰੱਖਿਆ ਸੀ? ਤੇ ਇਸ ਤਰ੍ਹਾਂ ਤਾਂ ਨਹੀਂ ਕਿ ਸਾਰੇ ਗਹਿਣੇ ਤੇਰੀ ਨੂੰਹ ਨੇ ਹੀ ਹੜੱਪ ਲਏ ਹੋਣ ਤੇ ਚੋਰੀ ਹੋ ਜਾਣ ਦਾ ਝੂਠਾ ਬਹਾਨਾ ਬਣਾ ਲਿਆ ਹੋਵੇ? ਭੈਣ ਜੀ, ਉਸ ਦਾ ਦਿਮਾਗ ਇੰਨਾ ਚੱਲਦਾ ਹੈ ਕਿ ਕੀ ਦੱਸਾਂ। ਮੁੰਡੇ ਨੇ ਮੇਰੇ ਬੈਂਕ ਅਕਾਊਂਟ ਹੀ ਬਦਲਾ ਕੇ ਨੋਮਨੀ ਦੀ ਜਗ੍ਹਾ ਆਪਣੇ ਨਾਮ ਮੇਰੇ ਨਾਮ ਨਾਲ ਜੁਆਇੰਟ ਕਰਵਾ ਲਿਆ। ਕਹਿੰਦੇ ਕਹਿੰਦੇ ਸੁਰਜੀਤ ਕੌਰ ਦਾ ਗਲਾ ਭਰ ਆਇਆ। ਤਾਂ ਭੂਆ ਜੀ ਨੇ ਅੱਗੇ ਹੋ ਕੇ ਸੁਰਜੀਤ ਕੌਰ ਨੂੰ ਗਲੇ ਲਗਾਉਂਦੇ ਹੋਏ ਕਿਹਾ, ਹੁਣ ਬੱਸ ਕਰ ਭਾਬੀ, ਹੁਣ ਤੂੰ ਰੋਵੇਂਗੀ ਨਹੀਂ ਬਲਕਿ ਮਜ਼ਬੂਤੀ ਨਾਲ ਖੜ੍ਹੀ ਹੋਵੇਂਗੀ ਤੇ ਇਹਨਾਂ ਦੋਵਾਂ ਨੂੰ ਇਹਨਾਂ ਦੀਆਂ ਕਰਤੂਤਾਂ ਦੇ ਲਈ ਰਵਾਏਂਗੀ। ਤਾਂ ਸੁਰਜੀਤ ਕੌਰ ਨੇ ਆਪਣੇ ਹੰਝੂ ਪੂੰਝਦੇ ਹੋਏ ਕਿਹਾ, ਤੈਨੂੰ ਕੀ ਦੱਸਾਂ ਭੈਣ ਜੀ, ਜਗਰਾਜ ਦੇ ਡਿਊਟੀ ਤੋਂ ਆਉਣ ਤੋਂ ਪਹਿਲਾਂ ਹੀ ਮੈਨੂੰ ਇੱਕ ਰੋਟੀ ਖਵਾ ਕੇ ਸੌਣ ਲਈ ਕਹਿ ਦਿੰਦੀ ਹੈ ਤੇ ਫਿਰ ਜਗਰਾਜ ਦੇ ਨਾਲ ਬੈਠ ਕੇ ਖਾਣਾ ਖਾਂਦੀ ਹੈ ਅਤੇ ਜਦੋਂ ਜਗਰਾਜ ਪੁੱਛਦਾ ਹੈ ਕਿ ਮਾਂ ਨੇ ਖਾਣਾ ਖਾ ਲਿਆ ਤਾਂ ਕਹਿ ਦਿੰਦੀ ਹੈ ਕਿ ਮੰਮੀ ਜੀ ਨੇ ਖਾਣਾ ਖਾ ਲਿਆ ਹੈ ਤੇ ਉਹ ਆਪਣੇ ਕਮਰੇ ਵਿੱਚ ਆਰਾਮ ਕਰ ਰਹੀ ਹੈ। ਤਾਂ ਜਗਰਾਜ ਵੀ ਚੁੱਪ ਕਰਕੇ ਕਮਰੇ ਵਿੱਚ ਆਰਾਮ ਨਾਲ ਖਾਣਾ ਖਾਣ ਲੱਗ ਪੈਂਦਾ ਹੈ ਤੇ ਮੈਂ ਆਪਣੇ ਕਮਰੇ ਵਿੱਚ ਖਾਣੇ ਦੀ ਖੁਸ਼ਬੂ ਸੁੰਘ ਕੇ ਹੀ ਸੰਤੁਸ਼ਟ ਹੋ ਜਾਂਦੀ ਹਾਂ ਅਤੇ ਆਪਣੇ ਮੂੰਹ 'ਤੇ ਚਾਦਰ ਲੈ ਕੇ ਅੰਦਰ ਹੀ ਅੰਦਰ ਰੋਂਦੀ ਰਹਿੰਦੀ ਹਾਂ। ਕੀ ਹੁਣ ਮੇਰੇ ਇੰਨੇ ਬੁਰੇ ਦਿਨ ਆ ਗਏ ਹਨ ਕਿ ਮੈਨੂੰ ਢਿੱਡ ਭਰ ਕੇ ਰੋਟੀ ਵੀ ਨਸੀਬ ਨਹੀਂ ਹੁੰਦੀ? ਬੁਢਾਪੇ ਵਿੱਚ ਕੋਈ ਕਿਸੇ ਨੂੰ ਨਹੀਂ ਪੁੱਛਦਾ ਭੈਣ ਜੀ, ਮੈਂ ਬਹੁਤ ਇਕੱਲੀ ਹੋ ਕੇ ਰਹਿ ਗਈ ਹਾਂ। ਇਸ ਲਈ ਕਦੇ-ਕਦੇ ਸੋਚਦੀ ਹਾਂ ਕਿ ਤੇਰੇ ਭਰਾ ਦੇ ਨਾਲ ਰੱਬ ਮੈਨੂੰ ਵੀ ਇਸ ਦੁਨੀਆ ਤੋਂ ਲੈ ਜਾਂਦਾ ਤਾਂ ਚੰਗਾ ਹੀ ਹੁੰਦਾ। ਉਸ ਦੇ ਬਾਅਦ ਤਾਂ ਇਹ ਦੁਨੀਆ ਇੰਨੀ ਬੇਕਾਰ ਲੱਗ ਰਹੀ ਹੈ ਕਿ ਕੀ ਦੱਸਾਂ। ਹੁਣ ਤਾਂ ਹਰ ਇੱਕ ਚੀਜ਼ ਬਦਲ ਗਈ ਹੈ। ਮੈਨੂੰ ਲੱਗ ਰਿਹਾ ਹੈ ਕਿ ਉਹ ਸੀ ਤਾਂ ਸਭ ਕੁਝ ਸੀ। ਹੁਣ ਜਦੋਂ ਉਹ ਨਹੀਂ ਰਿਹਾ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਕਿਸੇ ਨੂੰ ਮੇਰੀ ਲੋੜ ਹੀ ਨਹੀਂ ਹੈ। ਸਾਰਾ ਦਿਨ ਘਰ ਵਿੱਚ ਵੰਨ ਸੁਵੰਨਾ ਖਾਣ ਲਈ ਬਣਦਾ ਹੈ, ਪਰ ਮੇਰੇ ਲਈ ਤਾਂ ਬਸ ਉਹੀ ਸੁੱਕੀਆਂ ਰੋਟੀਆਂ ਤੇ ਪਾਣੀ ਵਰਗੀ ਦਾਲ ਬਣਦੀ ਹੈ। ਕਹਿੰਦੇ ਹੋਏ ਸੁਰਜੀਤ ਕੌਰ ਜੀਤੋ ਦੇ ਵੱਲ ਦੇਖਣ ਲੱਗੀ ਤੇ ਕਹਿਣ ਲੱਗੀ, ਭੈਣ ਜੀ, ਤੈਨੂੰ ਲੱਗਦਾ ਹੋਵੇਗਾ ਕਿ ਮੈਂ ਪਾਗਲ ਹੋ ਗਈ ਹਾਂ। ਤੂੰ ਵੀ ਸੋਚ ਰਹੀ ਹੋਵੇਂਗੀ ਕਿ ਕਿੰਨੀ ਲਾਲਚੀ ਹੋ ਗਈ ਹਾਂ। ਮੈਂ ਤੇਰੀ ਭਾਬੀ ਸਿਰਫ ਖਾਣ ਦੀ ਗੱਲ ਕਰ ਰਹੀ ਹਾਂ। ਪਰ ਕੀ ਕਰਾਂ ਭੈਣ ਜੀ, ਮੇਰਾ ਬੜਾ ਮਨ ਕਰਦਾ ਹੈ ਕਿ ਮੈਂ ਆਪਣੀ ਪਸੰਦ ਦਾ ਕੁਝ ਖਾਵਾਂ, ਕਦੇ ਕੁਝ ਚਟਪਟਾ ਬਣਾਵਾਂ ਤੇ ਨਹੀਂ ਤਾਂ ਘੱਟ ਤੋਂ ਘੱਟ ਬਾਹਰੋਂ ਹੀ ਕੁਝ ਮੰਗਵਾ ਕੇ ਫਲ ਵਗੈਰਾ ਖਾ ਲਵਾਂ। ਪਰ ਨੂੰਹ ਦੀਆਂ ਗੱਲਾਂ ਤੋਂ ਡਰ ਲੱਗਦਾ ਹੈ ਕਿਤੇ ਉਹ ਇਹ ਨਾ ਕਹਿ ਦੇਵੇ ਕਿ ਹੁਣ ਬੁਢਾਪੇ ਵਿੱਚ ਇਸ ਦਾ ਇੰਨਾ ਲਾਲਚ ਵੱਧ ਗਿਆ ਹੈ ਕਿ ਬੁੱਢੀ ਬਾਹਰੋਂ ਫਲ ਮੰਗਵਾ ਕੇ ਖਾਣ ਲੱਗੀ ਹੈ।
ਇਸ ਲਈ ਉਹ ਤਾਂ ਜੋ ਦਿੰਦੀ ਹੈ ਉਹੀ ਮਣ ਮਾਰ ਕੇ ਖਾ ਲੈਂਦੀ ਹਾਂ। ਤਾਂ ਭਾਬੀ ਤੂੰ ਆਪਣੇ ਕਮਰੇ ਵਿੱਚ ਖਾਣ ਵਾਸਤੇ ਕੁਝ ਸਮਾਨ ਲਿਆ ਕੇ ਰੱਖਿਆ ਕਰ, ਕੋਈ ਨਮਕੀਨ, ਕੋਈ ਬਿਸਕੁਟ ਜਾਂ ਕੋਈ ਫਲ ਵਗੈਰਾ ਕਿਉਂ ਨਹੀਂ ਰੱਖ ਲੈਂਦੀ? ਐਨਾ ਵੀ ਕੀ ਨੂੰਹ ਤੋਂ ਡਰਨਾ। ਭੂਆ ਜੀ ਨੇ ਸਮਝਾਉਂਦੇ ਹੋਏ ਕਿਹਾ ਤਾਂ ਸੁਰਜੀਤ ਕੌਰ ਦੀਆਂ ਅੱਖਾਂ ਭਰ ਆਈਆਂ। ਉਸ ਦੀ ਆਵਾਜ਼ ਜਿਵੇਂ ਗਲੇ ਵਿੱਚ ਹੀ ਅੜਕ ਗਈ। ਉਸਨੇ ਇੱਕ ਲੰਬਾ ਸਾਹ ਲਿਆ ਤੇ ਫਿਰ ਕਿਹਾ, ਤੈਨੂੰ ਕੀ ਦੱਸਾਂ ਭੈਣ ਜੀ, ਮੈਂ ਆਪਣੇ ਹੀ ਘਰੇ ਇੰਨੀ ਬੇਗਾਨੀ ਹੋ ਗਈ ਹਾਂ ਕਿ ਇੱਕ ਨੌਕਰਾਣੀ ਤੋਂ ਵੀ ਮਾੜੀ ਜ਼ਿੰਦਗੀ ਜਿਉਂ ਰਹੀ ਹਾਂ। ਹੁਣ ਜੀਤੋ ਤੋਂ ਹੋਰ ਸੁਣਿਆ ਨਹੀਂ ਜਾ ਰਿਹਾ ਸੀ। ਉਸਨੇ ਕਿਹਾ, ਭਾਬੀ ਤੂੰ ਇਹ ਸਾਰੀਆਂ ਗੱਲਾਂ ਜਗਰਾਜ ਨੂੰ ਕਿਉਂ ਨਹੀਂ ਦੱਸਦੀ? ਕਿ ਜਗਰਾਜ ਨੂੰ ਪਤਾ ਹੈ? ਹੁਣ ਭੈਣ ਜੀ ਇਹ ਗੱਲਾਂ ਜਗਰਾਜ ਨੂੰ ਕੀ ਦੱਸਾਂ। ਹਰ ਐਤਵਾਰ ਨੂੰ ਕਿਸੇ ਵੀ ਛੁੱਟੀ ਦੇ ਦਿਨ ਜਦੋਂ ਜਗਰਾਜ ਘਰੇ ਹੁੰਦਾ ਹੈ ਤਾਂ ਉਹ ਦਿਨ ਮੇਰੇ ਲਈ ਤਿਉਹਾਰ ਵਰਗਾ ਹੁੰਦਾ ਹੈ, ਕਿਉਂਕਿ ਉਸ ਦਿਨ ਤਾਂ ਕਿਰਨਦੀਪ ਮੈਨੂੰ ਵੀ ਉਹੀ ਖਾਣਾ ਦਿੰਦੀ ਹੈ ਜੋ ਉਹ ਖੁਦ ਖਾਂਦੇ ਹਨ, ਤਾਂ ਕਿ ਉਸ ਦੀਆਂ ਕਰਤੂਤਾਂ ਦਾ ਕਿਸੇ ਨੂੰ ਪਤਾ ਨਾ ਲੱਗ ਜਾਵੇ। ਨਹੀਂ ਤਾਂ ਕਿਰਨਦੀਪ ਤਾਂ ਇਹ ਚਾਹੁੰਦੀ ਹੀ ਨਹੀਂ ਕਿ ਮੈਂ ਜਿਉਂਦੀ ਰਹਾਂ, ਉਹ ਤਾਂ ਬਸ ਮੈਨੂੰ ਮਾਰਨਾ ਚਾਹੁੰਦੀ ਹੈ। ਇਸ ਲਈ ਹੀ ਤਾਂ ਮੈਂ ਦਿਨੋਂ ਦਿਨ ਕਮਜ਼ੋਰ ਹੁੰਦੀ ਜਾ ਰਹੀ ਹਾਂ। ਪਰ ਇਹ ਸਭ ਗੱਲਾਂ ਕੀ ਦੱਸਣ ਵਾਲੀਆਂ ਹਨ? ਲੋਕ ਤਾਂ ਸੁਣ ਕੇ ਇਹੀ ਕਹਿਣਗੇ, ਲਓ ਦੇਖ ਲਓ, ਇਸ ਬੁੱਢੀ ਨੂੰ ਖਾਣ ਦੀ ਪਈ ਹੈ। ਇਸ ਲਈ ਜੋ ਮਿਲਦਾ ਹੈ ਰੁੱਖਾ ਸੁੱਖਾ ਖਾ ਕੇ ਚੁੱਪਚਾਪ ਪਾਣੀ ਪੀ ਕੇ ਸੌਂ ਜਾਂਦੀ ਹਾਂ। ਜਦੋਂ ਨੂੰਹ ਇਹੋ ਜਿਹੀ ਹੈ ਤਾਂ ਕੀ ਹੋ ਸਕਦਾ ਹੈ? ਕੀ ਪਤਾ ਮੇਰਾ ਪੁੱਤ ਵੀ ਇਹੀ ਚਾਹੁੰਦਾ ਹੋਵੇ ਕਿ ਮੈਂ ਜਲਦੀ ਇਸ ਦੁਨੀਆ ਤੋਂ ਚਲੀ ਜਾਵਾਂ। ਸੁਰਜੀਤ ਕੌਰ ਨੇ ਇੱਦਾਂ ਕਿਹਾ ਤਾਂ ਜੀਤੋ ਉਸ ਨੂੰ ਵਿੱਚੋਂ ਹੀ ਟੋਕਦੇ ਹੋਏ ਕਹਿਣ ਲੱਗੀ, ਨਹੀਂ ਭਾਬੀ ਨਹੀਂ, ਜਗਰਾਜ ਇਸ ਤਰ੍ਹਾਂ ਕਦੇ ਨਹੀਂ ਸੋਚ ਸਕਦਾ। ਮੇਰਾ ਤਾਂ ਮਨ ਇਹੀ ਕਹਿੰਦਾ ਹੈ ਕਿ ਕਿਰਨਦੀਪ ਦੀ ਮਾਂ ਨੇ ਉਸ ਦੇ ਕੰਨ ਭਰੇ ਹੋਣਗੇ, ਨਹੀਂ ਤਾਂ ਕਿਰਨਦੀਪ ਵੀ ਇਸ ਤਰ੍ਹਾਂ ਨਹੀਂ ਸੋਚ ਸਕਦੀ। ਉਹ ਆਪਣੀ ਸੱਸ ਨੂੰ ਅਲਵਿਦਾ ਕਰ ਦੇਵੇ ਤੇ ਰਹੀ ਗੱਲ ਜਗਰਾਜ ਦੀ ਤਾਂ ਉਹ ਜਗਰਾਜ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਸੋਚ ਸਕਦਾ। ਜੀਤੋ ਦੀ ਗੱਲ ਸੁਣ ਕੇ ਹੁਣ ਸੁਰਜੀਤ ਕੌਰ ਚੁੱਪ ਹੋ ਗਈ, ਕਿਉਂਕਿ ਉਸ ਨੂੰ ਲੱਗਿਆ ਕਿ ਇੰਨੀ ਵੀ ਖੁੱਲ੍ਹ ਕੇ ਗੱਲ ਕਿਸੇ ਨਾਲ ਕਰਨਾ ਠੀਕ ਨਹੀਂ ਹੁੰਦਾ। ਕੋਈ ਉਸ ਦੇ ਮਨ ਦੀ ਗੱਲ ਨਹੀਂ ਸਮਝੇਗਾ, ਚਾਹੇ ਉਹ ਕਿੰਨਾ ਵੀ ਦਿਲ ਖੋਲ੍ਹ ਕੇ ਰੱਖ ਦੇਵੇ, ਪਰ ਖੁਦ ਆਪਣੇ ਹੀ ਪੁੱਤ ਦੀ ਬੁਰਾਈ ਕਰਨ ਵਿੱਚ ਉਸ ਦੀ ਜ਼ੁਬਾਨ ਅੜਕ ਰਹੀ ਸੀ। ਇੰਨਾ ਵੱਡਾ ਸੱਚ ਉਹ ਕਿਵੇਂ ਦੱਸੇ ਕਿ ਹੁਣ ਪੁੱਤ ਦੀਆਂ ਨਜ਼ਰਾਂ ਵੀ ਬਦਲ ਗਈਆਂ ਹਨ। ਮੈਨੂੰ ਆਪਣੇ ਪੁੱਤ ਦੇ ਵਰਤਾਓ ਤੋਂ ਸਾਫ਼ ਪਤਾ ਲੱਗਦਾ ਹੈ ਕਿ ਉਸ ਨੂੰ ਆਪਣੀ ਮਾਂ ਨਾਲ ਕੋਈ ਮਤਲਬ ਨਹੀਂ ਰਿਹਾ। ਪਰ ਉਹ ਮਨ ਵਿੱਚ ਇਹੀ ਸੋਚ ਰਹੀ ਸੀ, ਤਾਂ ਇਹ ਉਸ ਦੇ ਹਿੱਸੇ ਦੀ ਗੱਲ ਹੈ ਅਤੇ ਉਸ ਦੇ ਹਿੱਸੇ ਦੀ ਲੜਾਈ ਹੈ ਜੋ ਉਸਨੇ ਖੁਦ ਲੜਨੀ ਹੈ। ਸੋਚਣ ਲੱਗੀ ਕਿ ਮਾਂ ਸਹੀ ਕਹਿੰਦੀ ਸੀ, ਆਪਣੇ ਮਨ ਦੀ ਗੱਲ ਮਨ ਵਿੱਚ ਰੱਖਣਾ, ਲੋਕਾਂ ਨੂੰ ਨਾ ਦੱਸਣਾ। ਲੋਕ ਸਿਰਫ ਹੱਸਣਗੇ, ਦੁੱਖ ਵੰਡਣ ਕੋਈ ਨਹੀਂ ਆਵੇਗਾ। ਇਸ ਲਈ ਸੁਰਜੀਤ ਕੌਰ ਚੁੱਪਚਾਪ ਸੌਣ ਦਾ ਨਾਟਕ ਕਰਨ ਲੱਗੀ। ਪਰ ਉਸ ਨੂੰ ਚੁੱਪ ਦੇਖ ਕੇ ਤੇ ਇਸ ਹਾਲਤ ਵਿੱਚ ਦੇਖ ਕੇ ਜੀਤੋ ਨੇ ਵੀ ਕਹਿ ਦਿੱਤਾ, ਭਾਬੀ ਬਾਕੀ ਸਾਰੀ ਜੋ ਵੀ ਗੱਲ ਹੈ ਇਹਨਾਂ ਸਭ ਗੱਲਾਂ ਦਾ ਖੁਲਾਸਾ ਕੱਲ੍ਹ ਹੋਵੇਗਾ। ਸਾਰੇ ਮਿਲ ਕੇ ਬੈਠਾਂਗੇ ਤੇ ਸਾਰੀਆਂ ਗੱਲਾਂ ਖੁੱਲ੍ਹ ਕੇ ਕਰਾਂਗੇ, ਤਾਂ ਹੀ ਤਾਂ ਇਸ ਸਮੱਸਿਆ ਦਾ ਹੱਲ ਨਿਕਲੇਗਾ। ਹੁਣ ਤੂੰ ਫਿਕਰ ਨਾ ਕਰ ਤੇ ਸੌਣ ਦੀ ਕੋਸ਼ਿਸ਼ ਕਰ। ਜੀਤੋ ਦੀ ਗੱਲ ਸੁਣ ਕੇ ਸੁਰਜੀਤ ਕੌਰ ਥੋੜ੍ਹੀ ਚਿੰਤਤ ਹੋ ਕੇ ਕਹਿੰਦੀ, ਉਹ ਤਾਂ ਠੀਕ ਹੈ ਭੈਣ ਜੀ, ਪਰ ਤੂੰ ਤੇ ਭਾਜੀ ਜ਼ਰਾ ਧਿਆਨ ਨਾਲ ਗੱਲ ਕਰਨਾ, ਕਿਉਂਕਿ ਮੈਨੂੰ ਲੱਗਦਾ ਹੈ ਜਗਰਾਜ ਵੀ ਥੋੜ੍ਹਾ-ਥੋੜ੍ਹਾ ਕਿਰਨਦੀਪ ਤੋਂ ਡਰਦਾ ਹੈ। ਪਤਾ ਨਹੀਂ ਜਗਰਾਜ ਨੂੰ ਪੂਰੀ ਗੱਲ ਪਤਾ ਹੈ ਕਿ ਨਹੀਂ, ਪਰ ਕੁਝ ਤਾਂ ਉਹ ਵੀ ਸਮਝਦਾ ਹੀ ਹੋਵੇਗਾ ਤੇ ਚੁੱਪ ਰਹਿ ਰਿਹਾ ਹੋਵੇਗਾ, ਕਿਉਂਕਿ ਉਸ ਨੂੰ ਵੀ ਲੱਗਦਾ ਹੈ ਕਿ ਹੁਣ ਤਾਂ ਮਾਂ ਤੋਂ ਸਾਰਾ ਕੰਮ ਕਢਵਾ ਹੀ ਚੁੱਕਿਆ ਹਾਂ। ਹੁਣ ਮਾਂ ਦੁਨੀਆ ਤੋਂ ਜਾਵੇ ਤਾਂ ਨਾ ਜਾਵੇ, ਉਸ ਨੂੰ ਕੋਈ ਫਰਕ ਨਹੀਂ ਪੈਣ ਵਾਲਾ ਹੈ। ਮਕਾਨ ਤਾਂ ਉਹ ਆਪਣੇ ਨਾਮ ਕਰਵਾ ਹੀ ਚੁੱਕਿਆ ਹੈ। ਉਸ ਦੇ ਪਿਓ ਦੀਆਂ ਸਾਰੀਆਂ ਐਫ ਡੀਆਂ ਦੇ ਉਹ ਸਾਰੇ ਪੈਸੇ ਤਾਂ ਆਪਣੇ ਨਾਮ ਕਰਵਾ ਹੀ ਚੁੱਕਿਆ ਹੈ। ਤੇ ਭੈਣ ਜੀ, ਉਹਨਾਂ ਦੇ ਜਿਉਂਦੇ ਜੀ ਮੈਂ ਕਦੇ ਕੋਈ ਕਾਗਜ਼ ਪੱਤਰ ਨਹੀਂ ਦੇਖਿਆ ਸੀ। ਹੁਣ ਉਹ ਮੈਨੂੰ ਕਿੰਨਾ ਕਹਿੰਦੇ ਸੀ ਕਿ ਮੇਰੇ ਬੈਂਕ ਦੇ ਪੈਸੇ ਦੀ ਪੂਰੀ ਖਬਰ ਰੱਖਿਆ ਕਰ, ਜੇ ਮੈਂ ਨਾ ਰਿਹਾ ਤਾਂ ਤੇਰੇ ਕੰਮ ਆਉਣਗੇ। ਪਰ ਉਦੋਂ ਤਾਂ ਮੈਂ ਉਸ ਦੇ ਮੂੰਹ 'ਤੇ ਹੱਥ ਰੱਖ ਕੇ ਕਹਿੰਦੀ ਸੀ ਕਿ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਦੇਖ ਲੈਣਾ ਮੈਂ ਤੁਹਾਡੇ ਤੋਂ ਪਹਿਲਾਂ ਮਰਾਂਗੀ। ਤੇ ਫਿਰ ਮੈਨੂੰ ਤਾਂ ਆਪਣੇ ਰਾਜੇ ਪੁੱਤ 'ਤੇ ਵਿਸ਼ਵਾਸ ਸੀ, ਇਸ ਲਈ ਮੈਂ ਕਹਿੰਦੀ ਸੀ ਕਿ ਆਪਣਾ ਪੁੱਤ ਨਾ ਤਾਂ ਆਪਣੇ ਨਾਲ ਕਦੇ ਬੁਰਾ ਕਰ ਸਕਦਾ ਹੈ ਤੇ ਨਾ ਹੀ ਬੁਰਾ ਹੁੰਦੇ ਹੋਏ ਦੇਖ ਸਕਦਾ ਹੈ, ਤੂੰ ਬਿਲਕੁਲ ਬੇਫਿਕਰ ਰਹਿ। ਪਰ ਹੁਣ ਮੈਨੂੰ ਕੀ ਪਤਾ ਸੀ ਕਿ ਮੇਰੀ ਕਿਸਮਤ ਵਿੱਚ ਕੀ ਲਿਖਿਆ ਹੈ। ਹੁਣ ਮੈਂ ਹੀ ਮੂਰਖ ਬਣ ਗਈ ਹਾਂ, ਜੋ ਪੁੱਤ ਤੇ ਨੂੰਹ ਕਹਿੰਦੇ ਹਨ ਉਹ ਸਭ ਮੰਨਣਾ ਪੈਂਦਾ ਹੈ, ਕਿਉਂਕਿ ਮੈਨੂੰ ਖੁਦ ਨਹੀਂ ਪਤਾ ਕਿ ਉਹਨਾਂ ਨੇ ਕਿੰਨੇ ਪੈਸੇ ਕਿਸ ਬੈਂਕ ਵਿੱਚ ਤੇ ਕਿੱਥੇ-ਕਿੱਥੇ ਜਮ੍ਹਾਂ ਕਰ ਰੱਖੇ ਹਨ। ਹੁਣ ਸਭ ਉਹਨਾਂ ਦੇ ਨਾਮ ਹੋ ਗਿਆ ਹੈ ਤਾਂ ਮੈਂ ਕੀ ਕਰ ਸਕਦੀ ਹਾਂ? ਤਾਂ ਹੀ ਤਾਂ ਜੋ ਰੁੱਖੀ ਸੁੱਖੀ ਫੜਾ ਦਿੰਦੇ ਹਨ ਉਹ ਖਾ ਕੇ ਗੁਜ਼ਾਰਾ ਕਰਨਾ ਪੈਂਦਾ ਹੈ। ਵੈਸੇ ਤਾਂ ਜੀਤੋ ਉਸ ਦੀਆਂ ਸਾਰੀਆਂ ਗੱਲਾਂ ਸੁਣਨਾ ਚਾਹੁੰਦੀ ਸੀ, ਪਰ ਓਨੇ ਚਿਰ ਨੂੰ ਬਰਾਂਡੇ ਵਿੱਚ ਕਿਸੇ ਦੇ ਤੁਰਨ ਦੀ ਆਵਾਜ਼ ਸੁਣਾਈ ਦਿੱਤੀ। ਉਸ ਨੂੰ ਲੱਗਿਆ ਕਿਰਨਦੀਪ ਜਾਂ ਜਗਰਾਜ ਵਿੱਚੋਂ ਕੋਈ ਉਹਨਾਂ ਦੀ ਗੱਲ ਸੁਣ ਨਾ ਰਿਹਾ ਹੋਵੇ, ਇਸ ਲਈ ਉਸ ਨੂੰ ਥੋੜ੍ਹਾ ਉੱਚੀ ਕਿਹਾ, ਬਹੁਤ ਗੱਲਾਂ ਹੋ ਗਈਆਂ ਭਾਬੀ, ਹੁਣ ਆਪਾਂ ਗੱਲਾਂ ਕੱਲ੍ਹ ਕਰਾਂਗੇ, ਹੁਣ ਸੌਣ ਦੀ ਕੋਸ਼ਿਸ਼ ਕਰ। ਤਾਂ ਜੀਤੋ ਦੀ ਗੱਲ ਤੋਂ ਅਣਜਾਣ ਸੁਰਜੀਤ ਕੌਰ ਫਿਰ ਕਹਿੰਦੀ, ਭੈਣ ਜੀ, ਜੇ ਤੁਸੀਂ ਕਿਰਨਦੀਪ ਨੂੰ ਕੁਝ ਜ਼ਿਆਦਾ ਕਿਹਾ ਤਾਂ ਤੁਸੀਂ ਤਾਂ ਚਲੇ ਜਾਓਗੇ, ਤਾਂ ਤੁਹਾਡੇ ਪਿੱਛੋਂ ਉਹ ਮੈਨੂੰ ਹੋਰ ਤੰਗ ਕਰੇਗੀ। ਚਾਹੇ ਕੁਝ ਵੀ ਹੋ ਜਾਵੇ, ਮੈਨੂੰ ਰਹਿਣਾ ਤਾਂ ਇਹਨਾਂ ਦੇ ਨਾਲ ਹੀ ਪੈਣਾ ਹੈ। ਜੇ ਤੁਸੀਂ ਕੁਝ ਜ਼ਿਆਦਾ ਕਹਿ ਦਿੱਤਾ ਤਾਂ ਕੱਲ੍ਹ ਨੂੰ ਹੋ ਸਕਦਾ ਹੈ ਦੋਵੇਂ ਮੇਰੇ 'ਤੇ ਹੋਰ ਵੀ ਅੱਤਿਆਚਾਰ ਕਰਨ ਲੱਗ ਜਾਣ, ਇਸ ਲਈ ਕੁਝ ਸੋਚ ਸਮਝ ਕੇ ਹੀ ਗੱਲ ਕਰਨਾ। ਠੀਕ ਹੈ ਭਾਬੀ, ਬਸ ਸਭ ਕੁਝ ਤੂੰ ਮੇਰੇ 'ਤੇ ਛੱਡ ਦੇ, ਆਪਾਂ ਖੁੱਲ੍ਹ ਕੇ ਸਾਰੀਆਂ ਗੱਲਾਂ ਕਰਾਂਗੇ ਤੇ ਕਿਰਨਦੀਪ ਤੇ ਜਗਰਾਜ ਨੂੰ ਵੀ ਦੱਸਣਾ ਪਵੇਗਾ ਕਿ ਉਹ ਗਲਤ ਕਰ ਰਹੇ ਹਨ। ਹੁਣ ਤੂੰ ਸੌਣ ਦੀ ਕੋਸ਼ਿਸ਼ ਕਰ। ਪਰ ਸੁਰਜੀਤ ਕੌਰ ਦੀਆਂ ਅੱਖਾਂ ਵਿੱਚ ਨੀਂਦ ਕਿੱਥੇ ਸੀ? ਉਹ ਤਾਂ ਬਸ ਇਹੀ ਸੋਚ ਰਹੀ ਸੀ ਕਿ ਪਤਾ ਨਹੀਂ ਕੱਲ੍ਹ ਕੀ ਹੋਣ ਵਾਲਾ ਹੈ। ਜੇ ਭੈਣ ਜੀ ਨੇ ਜਗਰਾਜ ਅਤੇ ਕਿਰਨਦੀਪ ਨੂੰ ਕੁਝ ਜ਼ਿਆਦਾ ਕਹਿ ਦਿੱਤਾ ਤਾਂ ਕਿਤੇ ਆਹਮਣੇ-ਸਾਹਮਣੇ ਵਾਲੀ ਲੜਾਈ ਨਾ ਹੋ ਜਾਵੇ। ਕੁਝ ਦੇਰ ਤੱਕ ਇਸ ਤਰ੍ਹਾਂ ਸੋਚ ਵਿੱਚ ਡੁੱਬੀ ਹੋਈ ਸੁਰਜੀਤ ਕੌਰ ਨੂੰ ਕਦੋਂ ਨੀਂਦ ਆ ਗਈ, ਉਸ ਨੂੰ ਪਤਾ ਹੀ ਨਾ ਲੱਗਿਆ। ਸੁਰਜੀਤ ਕੌਰ ਦੇ ਸੌਂ ਜਾਣ ਦੇ ਬਾਅਦ ਜੀਤੋ ਹੌਲੀ ਜਿਹੇ ਉੱਠ ਕੇ ਪੈਰ ਦਬਾਉਂਦੇ ਹੋਏ ਆਪਣੇ ਘਰ ਵਾਲੇ ਦੇ ਕੋਲ ਜਾ ਕੇ ਉਸ ਨੂੰ ਹਿਲਾ ਕੇ ਉਠਾਇਆ ਤਾਂ ਉਹ ਵੀ ਹੈਰਾਨ ਹੋ ਕੇ ਇੱਕਦਮ ਉੱਠਿਆ। ਕਹਿੰਦਾ, ਜੀਤੋ ਤੂੰ ਅਜੇ ਤੱਕ ਸੁੱਤੀ ਨਹੀਂ? ਉਹਨਾਂ ਨੇ ਪੁੱਛਿਆ ਤਾਂ ਜੀਤੋ ਹੌਲੀ ਜਿਹੇ ਕਹਿੰਦੀ, ਸੁਣੋ ਜੀ, ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਹੈ। ਤੇ ਕੁਝ ਦੇਰ ਵਿੱਚ ਉਸਨੇ ਜਗਰਾਜ ਤੇ ਕਿਰਨਦੀਪ ਦੀਆਂ ਸਾਰੀਆਂ ਗੱਲਾਂ ਆਪਣੇ ਘਰ ਵਾਲੇ ਨੂੰ ਦੱਸ ਦਿੱਤੀਆਂ ਤੇ ਦੋਵਾਂ ਨੇ ਪਲਾਨ ਬਣਾ ਲਿਆ, ਫਿਰ ਕੱਲ੍ਹ ਸਵੇਰੇ ਆਪਾਂ ਕੀ ਕਰਨਾ ਹੈ। ਅਗਲੇ ਦਿਨ ਸਵੇਰੇ ਨਾਸ਼ਤਾ ਕਰਨ ਦੇ ਬਾਅਦ ਜਗਰਾਜ ਦੇ ਫੁੱਫੜ ਜੀ ਨੇ ਜਗਰਾਜ ਨੂੰ ਕਿਹਾ, ਜਗਰਾਜ, ਕਿ ਤੂੰ ਅੱਜ ਆਪਣੀ ਗੱਡੀ ਤੇ ਸਾਨੂੰ ਘਰੇ ਛੱਡ ਕੇ ਆ ਸਕਦਾ ਹੈ? ਜੇ ਤੂੰ ਅੱਜ ਆਫਿਸ ਵੀ ਕਿਸੇ ਪ੍ਰਾਈਵੇਟ ਟੈਕਸੀ ਤੇ ਚਲਾ ਜਾਵੇਂ ਤਾਂ ਚੰਗਾ ਹੋਵੇਗਾ, ਕਿਉਂਕਿ ਅੱਜ ਥੋੜ੍ਹਾ ਮੈਂ ਤੇ ਤੇਰੀ ਭੂਆ ਬਾਜ਼ਾਰ ਜਾਵਾਂਗੇ ਤੇ ਨਾਲੇ ਭਾਬੀ ਨੂੰ ਵੀ ਘੁਮਾ ਕੇ ਲਿਆਵਾਂਗੇ। ਜਗਰਾਜ ਦੇ ਲਈ ਤਾਂ ਇਹ ਇੱਕ ਧਮਾਕਾ ਹੀ ਸੀ। ਉੱਧਰ ਰਸੋਈ ਵਿੱਚ ਖੜ੍ਹੀ ਕਿਰਨਦੀਪ ਦੇ ਕੰਨ ਵੀ ਖੜ੍ਹੇ ਹੋ ਗਏ। ਕੀ ਕਹਿ ਰਹੇ ਹਨ ਫੁੱਫੜ ਜੀ? ਇਹਨਾਂ ਦੀ ਇੰਨੀ ਹਿੰਮਤ ਕਿਵੇਂ ਹੋਈ ਕਿ ਘਰ ਦੀ ਗੱਡੀ ਮੰਗ ਰਹੇ ਹਨ? ਮਨ ਹੀ ਮਨ ਉਹ ਬੁੜਬੁੜ ਕਰਦੇ ਹੋਏ ਰਸੋਈ ਵਿੱਚੋਂ ਬਾਹਰ ਆ ਗਈ। ਉਸਨੇ ਇਹ ਵੀ ਧਿਆਨ ਨਹੀਂ ਦਿੱਤਾ ਕਿ ਪਿੱਛੇ ਸਹਿਜ ਰੋ ਰਿਹਾ ਹੈ। ਬਸ ਆਪਣੇ ਪੈਰ ਮਾਰਦੀ ਹੋਈ ਤੇ ਸਹਿਜ ਨੂੰ ਝਿੜਕਦੀ ਹੋਈ ਆਪਣੇ ਕਮਰੇ ਵਿੱਚ ਚਲੀ ਗਈ। ਜਗਰਾਜ ਵੀ ਕਿਰਨਦੀਪ ਦੇ ਮੂੰਹ ਨੂੰ ਵੇਖ ਕੇ ਸਮਝ ਗਿਆ ਸੀ ਕਿ ਕਿਰਨਦੀਪ ਨਾਰਾਜ਼ ਹੋ ਗਈ ਹੈ ਤੇ ਹੁਣ ਤਾਂ ਉਸ ਦੀ ਖੈਰ ਨਹੀਂ, ਇਸ ਲਈ ਉਸ ਦੇ ਪਿੱਛੇ-ਪਿੱਛੇ ਕਮਰੇ ਵਿੱਚ ਜਾਣ ਦੇ ਲਈ ਬਹਾਨੇ ਬਣਾਉਣ ਲੱਗਿਆ। ਇੱਧਰ ਗੈਸ ਤੇ ਰੱਖਿਆ ਹੋਇਆ ਦੁੱਧ ਉਬਲ ਰਿਹਾ ਸੀ ਤੇ ਉੱਧਰ ਕਮਰੇ ਵਿੱਚ ਅੰਦਰ ਕਿਰਨਦੀਪ ਦਾ ਗੁੱਸਾ ਉਬਲ ਰਿਹਾ ਸੀ। ਹੱਦ ਹੋ ਗਈ ਬੇਸ਼ਰਮੀ ਦੀ, ਇਹਨਾਂ ਨੇ ਤਾਂ ਇਸ ਘਰ ਨੂੰ ਆਪਣਾ ਹੀ ਘਰ ਸਮਝ ਲਿਆ ਹੈ। ਆਖਰ ਇਹਨਾਂ ਦੀ ਤੇਰੇ ਤੋਂ ਗੱਡੀ ਮੰਗਣ ਦੀ ਹਿੰਮਤ ਕਿਵੇਂ ਹੋਈ, ਉਹ ਵੀ ਮਾਂ ਜੀ ਦੇ ਬਾਹਰ ਘੁਮਾਉਣ ਦੇ ਲਈ। ਸੱਚਮੁੱਚ ਇਹਨਾਂ ਦੇ ਤਾਂ ਬੁਢਾਪੇ ਵਿੱਚ ਸ਼ੌਂਕ ਹੀ ਖਤਮ ਨਹੀਂ ਹੁੰਦੇ। ਲੱਗਦਾ ਹੈ ਤੁਹਾਡੀ ਮਾਂ ਬੁਢਾਪੇ ਵਿੱਚ ਹੋਰ ਵੀ ਜਵਾਨ ਹੁੰਦੀ ਜਾ ਰਹੀ ਹੈ। ਜਗਰਾਜ ਜਿਵੇਂ ਹੀ ਕਮਰੇ ਵਿੱਚ ਪਹੁੰਚਿਆ ਤਾਂ ਕਿਰਨਦੀਪ ਨੇ ਬੜਬੜ ਕਰਨਾ ਸ਼ੁਰੂ ਕਰ ਦਿੱਤਾ ਤਾਂ ਜਗਰਾਜ ਨੇ ਕਿਹਾ, ਕਿਰਨਦੀਪ, ਤੈਨੂੰ ਪਤਾ ਨਹੀਂ, ਇਹ ਤਾਂ ਆਪਣੀ ਭੂਆ ਜੀ ਹੈ, ਇਹ ਬਹੁਤ ਹੀ ਚਲਾਕ ਹੈ ਤੇ ਫੁੱਫੜ ਜੀ ਵੀ ਉਹਨਾਂ ਦੀ ਜ਼ੁਬਾਨ ਬੋਲਦੇ ਹਨ। ਮੈਨੂੰ ਤਾਂ ਲੱਗਦਾ ਹੈ ਉਹਨਾਂ ਨੂੰ ਕਿਤੇ ਆਪਣੇ ਤੇ ਸ਼ੱਕ ਤਾਂ ਨਹੀਂ ਹੋ ਗਿਆ। ਜੇ ਇਹਨਾਂ ਨੂੰ ਆਪਣੇ ਤੇ ਸ਼ੱਕ ਹੋ ਜਾਵੇਗਾ ਫਿਰ ਤਾਂ ਆਪਾਂ ਇਸ ਘਰ ਤੇ ਕਬਜ਼ਾ ਵੀ ਨਹੀਂ ਕਰ ਸਕਾਂਗੇ ਤੇ ਮੰਮੀ ਦੀ ਸਾਰੀ ਜਾਇਦਾਦ ਵੀ ਆਪਾਂ ਨੂੰ ਉਹਨਾਂ ਦੇ ਜਿਉਂਦੇ ਜੀ ਨਹੀਂ ਮਿਲੇਗੀ। ਇਸ ਲਈ ਹੁਣ ਤੂੰ ਚੁੱਪਚਾਪ ਰਹਿ। ਇੰਨਾ ਸੁਣਦੇ ਹੀ ਕਿਰਨਦੀਪ ਨੇ ਚਿੜਦੇ ਹੋਏ ਕਿਹਾ, ਤੂੰ ਜ਼ਰਾ ਸੋਚ ਜਗਰਾਜ, ਜੇ ਮੰਮੀ ਨੂੰ ਰੋਜ਼ ਇੰਨਾ ਵਧੀਆ ਖਾਣਾ ਖਾਣ ਦੀ ਆਦਤ ਪੈ ਗਈ ਤਾਂ ਕੱਲ੍ਹ ਨੂੰ ਜਦੋਂ ਭੂਆ ਤੇ ਫੁੱਫੜ ਜੀ ਚਲੇ ਜਾਣਗੇ ਤਾਂ ਉਸ ਦੀ ਉਮੀਦ ਤਾਂ ਇਹੀ ਰਹੇਗੀ ਨਾ ਕਿ ਆਪਾਂ ਉਸ ਨੂੰ ਚੰਗਾ ਖਾਣ ਨੂੰ ਦਿਆ ਕਰੀਏ। ਉਸ ਦੀ ਗੱਲ ਸੁਣ ਕੇ ਜਗਰਾਜ ਵੀ ਗੁੱਸੇ ਨਾਲ ਕਹਿੰਦਾ, ਤੂੰ ਛੱਡ ਨਾ ਇਹ ਖਾਣਾ ਵਾਣਾ, ਅਜੇ ਤਾਂ ਆਪਾਂ ਨੂੰ ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਆਪਾਂ ਜੋ ਮਾਂ ਦੇ ਦਸਤਖਤ ਕਰਵਾਏ ਹਨ ਉਹ ਸਾਰੇ ਪੇਪਰ ਸੰਭਾਲ ਕੇ ਰੱਖੀਏ ਤੇ ਕੋਸ਼ਿਸ਼ ਕਰਕੇ ਭੂਆ ਜੀ ਤੇ ਫੁੱਫੜ ਜੀ ਨੂੰ ਖੁਸ਼ ਰੱਖੀਏ ਤਾਂ ਕਿ ਕੋਈ ਵੀ ਇਹੋ ਜਿਹੀ ਨੌਬਤ ਨਾ ਆਵੇ ਤੇ ਗੱਲ ਨਾ ਵਧੇ। ਕਿਰਨਦੀਪ ਅਜੇ ਵੀ ਜਗਰਾਜ ਦੀ ਗੱਲ ਨਾਲ ਸਹਿਮਤ ਨਹੀਂ ਸੀ। ਉਸ ਦੇ ਦਿਮਾਗ ਵਿੱਚ ਪਤਾ ਨਹੀਂ ਕੀ ਚੱਲ ਰਿਹਾ ਸੀ ਕਿ ਉਸਨੇ ਕਿਹਾ, ਪਤਾ ਨਹੀਂ ਜਗਰਾਜ ਤੂੰ ਇੰਨਾ ਡਰ ਕਿਉਂ ਰਿਹਾ ਹੈ? ਜਦੋਂ ਇਹ ਘਰ ਸਾਡੇ ਨਾਮ ਹੋ ਚੁੱਕਿਆ ਹੈ ਤੇ ਮੰਮੀ ਦੇ ਗਹਿਣੇ ਵੀ ਮੈਂ ਆਪਣੇ ਕੋਲ ਰੱਖੇ ਹਨ, ਫਿਰ ਕਿਸ ਗੱਲ ਦਾ ਡਰ? ਮੈਨੂੰ ਕੋਈ ਡਰ ਨਹੀਂ ਹੈ। ਕਿਰਨਦੀਪ, ਬਸ ਮੈਂ ਤੈਨੂੰ ਹਕੀਕਤ ਸਮਝਾਉਣਾ ਚਾਹੁੰਦਾ ਹਾਂ। ਜਗਰਾਜ ਨੇ ਕਿਹਾ ਤਾਂ ਕਿਰਨਦੀਪ ਕਹਿੰਦੀ, ਜੇ ਤੈਨੂੰ ਡਰ ਨਹੀਂ ਹੈ ਤਾਂ ਨਾ ਸਹੀ। ਇਸ ਵਾਰ ਭੂਆ ਜੀ ਜਾਂ ਫੁੱਫੜ ਜੀ ਕੁਝ ਵੀ ਕਹਿਣ, ਆਪਾਂ ਮੰਮੀ ਦਾ ਠੀਕ ਨਾਲ ਧਿਆਨ ਨਹੀਂ ਰੱਖਦੇ ਤਾਂ ਉਹਨਾਂ ਨੂੰ ਕਹਿ ਦੇਣਾ ਕਿ ਉਹ ਉਹਨਾਂ ਨੂੰ ਆਪਣੇ ਨਾਲ ਲੈ ਜਾਣ। ਕਿਰਨਦੀਪ, ਤੈਨੂੰ ਹੋਸ਼ ਵੀ ਹੈ ਕਿ ਤੂੰ ਕੀ ਕਹਿ ਰਹੀ ਹੈ? ਜਗਰਾਜ ਨੇ ਕਿਹਾ ਤਾਂ ਕਿਰਨਦੀਪ ਗੁੱਸੇ ਨਾਲ ਕਹਿੰਦੀ, ਹਾਂ ਮੈਨੂੰ ਹੋਸ਼ ਹੈ ਕਿ ਮੈਂ ਕੀ ਕਹਿ ਰਹੀ ਹਾਂ ਤੇ ਮੈਂ ਤੇਰੀ ਤਰ੍ਹਾਂ ਬੇਵਕੂਫ ਨਹੀਂ ਹਾਂ। ਹੁਣ ਤੱਕ ਸਹਿਜ ਚੁੱਪਚਾਪ ਬੈਠਾ ਸੀ। ਉਸ ਨੂੰ ਸ਼ਾਇਦ ਬਹੁਤ ਜ਼ਿਆਦਾ ਭੁੱਖ ਲੱਗੀ ਸੀ, ਇਸ ਲਈ ਉਹ ਬਹੁਤ ਜ਼ਿਆਦਾ ਉੱਚੀ ਉੱਚੀ ਰੋਣ ਲੱਗਿਆ ਤਾਂ ਕਿਰਨਦੀਪ ਨੂੰ ਗੁੱਸਾ ਆਇਆ ਤੇ ਉਸਨੇ ਖਿੱਚ ਕੇ ਇੱਕ ਥੱਪੜ ਸਹਿਜ ਦੀ ਗੱਲ੍ਹ ਤੇ ਜੜ ਦਿੱਤਾ। ਜਗਰਾਜ ਨੇ ਸਹਿਜ ਨੂੰ ਚੁੱਕ ਕੇ ਆਪਣੇ ਗਲ ਨਾਲ ਲਾ ਲਿਆ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਕਿਰਨਦੀਪ ਨੂੰ ਕਿਵੇਂ ਸਮਝਾਵੇ। ਤਾਂ ਬਾਹਰੋਂ ਭੂਆ ਜੀ ਦੀ ਆਵਾਜ਼ ਆਈ, ਭਾਬੀ ਅੱਜ ਤੁਸੀਂ ਚਾਹ ਬਣਾਓ, ਤੁਹਾਡੇ ਹੱਥ ਦੀ ਚਾਹ ਪੀਣ ਦਾ ਬਹੁਤ ਮਨ ਕਰ ਰਿਹਾ ਹੈ। ਇੰਨਾ ਹੀ ਸੁਣਿਆ ਸੀ ਕਿ ਕਿਰਨਦੀਪ ਫਿਰ ਭੜਕ ਉੱਠੀ ਤੇ ਕਹਿਣ ਲੱਗੀ, ਜਗਰਾਜ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਇਹ ਭੂਆ ਜੀ ਸਾਡੇ ਘਰ ਵਿੱਚ ਅੱਗ ਲਗਾਉਣ ਲਈ ਆਈ ਹੈ? ਇਸ ਦੇ ਤਾਂ ਚੋਜ ਹੀ ਖਤਮ ਨਹੀਂ ਹੁੰਦੇ। ਕਦੇ ਬਾਹਰ ਘੁੰਮਣ ਚੱਲੀਏ, ਕਦੇ ਪਰੌਂਠੇ ਬਣਾ ਕੇ ਦਿਓ ਤੇ ਕਦੇ ਚਾਹ ਬਣਾਉਣਾ। ਇਹ ਤਾਂ ਮਾਂ ਜੀ ਨੂੰ ਪੂਰੀ ਤਰ੍ਹਾਂ ਵਿਗਾੜ ਕੇ ਸਾਹ ਲਵੇਗੀ। ਗੁੱਸੇ ਵਿੱਚ ਕਿਰਨਦੀਪ ਬੋਲਦੀ ਜਾ ਰਹੀ ਸੀ। ਜਗਰਾਜ ਨੇ ਉਸ ਨੂੰ ਸਮਝਾ ਕੇ ਕਿਹਾ, ਜ਼ਰਾ ਹੌਲੀ ਬੋਲ, ਉਹ ਸੁਣ ਲੈਣਗੇ। ਤੂੰ ਡਰਨਾ ਹੈ ਤਾਂ ਡਰ, ਮੈਂ ਨਹੀਂ ਡਰਦੀ। ਸਹੀ ਕਹਿ ਰਹੀ ਹੈ ਬਹੂ, ਤੈਨੂੰ ਡਰਨ ਦੀ ਕੀ ਜ਼ਰੂਰਤ ਹੈ, ਤੂੰ ਤਾਂ ਆਪਣੀ ਸੱਸ ਨੂੰ ਡਰਾ ਕੇ ਰੱਖਿਆ ਹੈ ਨਾ। ਭੂਆ ਜੀ ਨੇ ਕਮਰੇ ਵਿੱਚ ਆਉਂਦੇ ਹੋਏ ਕਿਹਾ ਤਾਂ ਅਚਾਨਕ ਕਿਰਨਦੀਪ ਆਪਣਾ ਰੰਗ ਬਦਲਦੇ ਹੋਏ ਕਹਿੰਦੀ, ਭੂਆ ਜੀ ਮੈਂ ਇਹਨਾਂ ਨੂੰ ਕਿਸੇ ਹੋਰ ਗੱਲ ਲਈ ਝਿੜਕ ਰਹੀ ਸੀ, ਤੁਸੀਂ ਮੈਨੂੰ ਗਲਤ ਸਮਝ ਰਹੇ ਹੋ। ਮਾਂ ਜੀ ਕਿਉਂ ਡਰੇਗੀ ਤੇ ਮੈਂ ਉਸ ਨੂੰ ਡਰਾ ਕੇ ਨਹੀਂ ਰੱਖਦੀ, ਬਲਕਿ ਉਸ ਦੀ ਬਹੁਤ ਇੱਜ਼ਤ ਕਰਦੀ ਹਾਂ। ਬਹੂ ਦੀ ਗੱਲ ਸੁਣ ਕੇ ਬਾਹਰੋਂ ਆਉਂਦੀ ਹੋਈ ਸੁਰਜੀਤ ਕੌਰ ਵਿੱਚ ਪਤਾ ਨਹੀਂ ਅੱਜ ਕਿੱਥੋਂ ਇੰਨੀ ਹਿੰਮਤ ਆ ਗਈ ਸੀ ਕਿ ਜੀਤੂ ਭੂਆ ਤੇ ਫੁੱਫੜ ਜੀ ਦਾ ਸਾਥ ਪਾ ਕੇ ਉਸ ਦੇ ਅੰਦਰ ਦਾ ਆਤਮ ਵਿਸ਼ਵਾਸ ਵੀ ਜਾਗ ਉੱਠਿਆ। ਇਸ ਲਈ ਉਸਨੇ ਗੁੱਸੇ ਨਾਲ ਕਿਹਾ, ਬਸ ਕਰ ਬਹੂ, ਝੂਠ ਤੇ ਦਿਖਾਵੇ ਦੀ ਵੀ ਇੱਕ ਹੱਦ ਹੁੰਦੀ ਹੈ। ਮੈਂ ਕੁਝ ਨਹੀਂ ਕਹਿੰਦੀ ਹਾਂ, ਇਸ ਲਈ ਤੇਰੀ ਹਿੰਮਤ ਵੱਧਦੀ ਹੀ ਜਾ ਰਹੀ ਹੈ। ਪਰ ਇੰਨਾ ਯਾਦ ਰੱਖਣਾ ਕਿ ਜਿਸ ਘਰ ਤੇ ਤੂੰ ਆਕੜ ਕਰ ਰਹੀ ਹੈ ਉਸ ਦੀ ਮੈਂ ਰਸੀਦ ਕਰਾ ਦਿੱਤੀ ਹੈ ਤੇ ਰਸੀਦ ਦੇ ਅਨੁਸਾਰ ਇਹ ਘਰ ਤੈਨੂੰ ਤੇ ਜਗਰਾਜ ਨੂੰ ਮਿਲਣ ਵਾਲਾ ਹੈ। ਪਰ ਯਾਦ ਰੱਖਣਾ, ਮੈਂ ਆਪਣੇ ਜਿਉਂਦੇ ਜੀ ਇਹ ਰਸੀਦ ਜਦੋਂ ਚਾਹਾਂ ਬਦਲ ਸਕਦੀ ਹਾਂ। ਇੱਕ ਵਾਰ ਤਾਂ ਕਮਰੇ ਵਿੱਚ ਬਿਲਕੁਲ ਚੁੱਪ ਛਾ ਗਈ। ਸਿਰਫ ਸਹਿਜ ਦੀ ਆਵਾਜ਼ ਆ ਰਹੀ ਸੀ ਤੇ ਉਹ ਭੱਜ ਕੇ ਦਾਦੀ ਦੇ ਕੋਲ ਆ ਗਿਆ ਤੇ ਸੁਰਜੀਤ ਕੌਰ ਦੀ ਗੋਦ ਵਿੱਚ ਆ ਗਿਆ। ਸੁਰਜੀਤ ਕੌਰ ਨੇ ਬੜੇ ਪਿਆਰ ਨਾਲ ਸਹਿਜ ਨੂੰ ਆਪਣੀ ਗੋਦ ਵਿੱਚ ਉਠਾਇਆ ਤੇ ਕਿਰਨਦੀਪ ਨੂੰ ਕਿਹਾ, ਮੈਂ ਆਪਣੇ ਪੋਤੇ ਨੂੰ ਲੈ ਕੇ ਜਾ ਰਹੀ ਹਾਂ, ਤੁਸੀਂ ਵੀ ਆ ਜਾਓ। ਅੱਜ ਮੈਂ ਰਸੋਈ ਵਿੱਚ ਚਾਹ ਬਣਾਉਣ ਲੱਗੀ ਹਾਂ। ਮੈਨੂੰ ਆਪਣੇ ਹੱਥਾਂ ਦੀ ਚਾਹ ਪੀਤੇ ਹੋਏ ਬਹੁਤ ਦਿਨ ਹੋ ਗਏ ਹਨ। ਅੱਜ ਸੁਰਜੀਤ ਕੌਰ ਦੀ ਆਵਾਜ਼ ਵਿੱਚ ਗੜਕ ਸੀ, ਦ੍ਰਿੜਤਾ ਸੀ। ਉਸ ਦੇ ਵਿਵਹਾਰ ਵਿੱਚ ਇੱਕ ਆਤਮ ਵਿਸ਼ਵਾਸ ਝਲਕ ਰਿਹਾ ਸੀ। ਕੁਝ ਦੇਰ ਬਾਅਦ ਜਗਰਾਜ ਤੇ ਕਿਰਨਦੀਪ ਜਦੋਂ ਕਮਰੇ ਵਿੱਚੋਂ ਬਾਹਰ ਆਏ ਤਾਂ ਸੁਰਜੀਤ ਕੌਰ ਨੇ ਉਹਨਾਂ ਨੂੰ ਬੜੇ ਪਿਆਰ ਨਾਲ ਚਾਹ ਦੇ ਕੱਪ ਫੜਾ ਦਿੱਤੇ ਤੇ ਥੋੜ੍ਹੀ ਦੇਰ ਪਹਿਲਾਂ ਹੋਏ ਗੁੱਸੇ ਤੇ ਬਹਿਸ ਦਾ ਕੋਈ ਨਾਮੋ ਨਿਸ਼ਾਨ ਉਹਨਾਂ ਦੇ ਮੂੰਹ ਤੇ ਨਹੀਂ ਸੀ ਤੇ ਸ਼ਾਇਦ ਉਹਨਾਂ ਦੀ ਇਸੇ ਮਮਤਾ ਨੂੰ ਦੇਖ ਕੇ ਕਿਰਨਦੀਪ ਨੇ ਹਿੰਮਤ ਕਰਕੇ ਕਿਹਾ, ਸਾਨੂੰ ਮਾਫ਼ ਕਰ ਦਿਓ ਮੰਮੀ ਜੀ, ਸਾਡੇ ਤੋਂ ਗਲਤੀ ਹੋ ਗਈ। ਉਸਨੇ ਸੋਚਿਆ ਤਾਂ ਸੀ ਕਿ ਸੁਰਜੀਤ ਕੌਰ ਸਭ ਕੁਝ ਭੁੱਲ ਕੇ ਸਾਨੂੰ ਮਾਫ਼ ਕਰ ਦੇਵੇਗੀ ਤੇ ਗਲੇ ਲਗਾ ਲਵੇਗੀ, ਪਰ ਇਸ ਵਕਤ ਸੁਰਜੀਤ ਕੌਰ ਇੱਕ ਮਾਂ ਤਾਂ ਸੀ, ਪਰ ਮਾਂ ਦੇ ਨਾਲ ਆਪਣੇ ਹੱਕ ਤੇ ਅਧਿਕਾਰ ਨੂੰ ਲੈ ਕੇ ਜਾਗਰੂਕ ਹੋਈ ਇੱਕ ਔਰਤ ਵੀ ਸੀ। ਇਸ ਲਈ ਉਸਨੇ ਬੜੇ ਹੀ ਹੌਸਲੇ ਨਾਲ ਕਿਹਾ, ਗਲਤੀ ਤਾਂ ਤੁਹਾਡੇ ਤੋਂ ਹੋਈ ਹੈ ਤੇ ਮੈਂ ਉਮੀਦ ਕਰਦੀ ਹਾਂ ਅੱਗੇ ਤੋਂ ਤੁਸੀਂ ਦੋਵੇਂ ਇਹੋ ਜਿਹੀ ਗਲਤੀ ਨਾ ਕਰਿਓ, ਪਰ ਰਸੀਦ ਹੁਣ ਮੈਂ ਬਦਲਣ ਜਾ ਰਹੀ ਹਾਂ। ਹੁਣ ਮੇਰੇ ਜਿਉਂਦੇ ਜੀ ਇਹ ਘਰ ਸਿਰਫ ਤੇ ਸਿਰਫ ਮੇਰੇ ਨਾਮ ਰਹੇਗਾ। ਜੇ ਤੁਸੀਂ ਮੇਰੇ ਨਾਲ ਬੁਰਾ ਵਿਵਹਾਰ ਕੀਤਾ ਤਾਂ ਕਿਸੇ ਦੇ ਨਾਮ ਤੇ ਮੈਂ ਇਹ ਘਰ ਕਰ ਦਿਆਂਗੀ ਜਾਂ ਕਿਸੇ ਅਨਾਥ ਆਸ਼ਰਮ ਦੇ ਨਾਮ ਕਰ ਦਿਆਂਗੀ, ਪਰ ਤੁਸੀਂ ਇਹ ਨਾ ਸਮਝਣਾ ਕਿ ਜਗਰਾਜ ਤੂੰ ਮੇਰਾ ਪੁੱਤ ਹੈ ਤਾਂ ਇਹ ਘਰ ਤੇਰੇ ਨਾਮ ਹੀ ਹੋਵੇਗਾ। ਮੈਂ ਚਾਹਾਂ ਤਾਂ ਇਹ ਘਰ ਕਿਸੇ ਦੇ ਵੀ ਨਾਮ ਕਰ ਸਕਦੀ ਹਾਂ, ਪਰ ਅੱਗੇ ਤੋਂ ਜੇ ਇਸ ਤਰ੍ਹਾਂ ਮੇਰਾ ਅਪਮਾਨ ਕੀਤਾ ਤਾਂ ਤੁਸੀਂ ਘਰ ਚੋਂ ਜਾ ਸਕਦੇ ਹੋ। ਇਕੱਠੀਆਂ ਇੰਨੀਆਂ ਸਾਰੀਆਂ ਗੱਲਾਂ, ਉਹ ਵੀ ਇੰਨੀ ਦ੍ਰਿੜਤਾ ਦੇ ਨਾਲ ਸੁਰਜੀਤ ਕੌਰ ਦੇ ਮੂੰਹੋਂ ਸੁਣ ਕੇ ਉਹਨਾਂ ਦੇ ਪੁੱਤ ਤੇ ਨੂੰਹ ਨੂੰ ਬੜੀ ਹੈਰਾਨੀ ਹੋ ਰਹੀ ਸੀ। ਖੈਰ, ਜਗਰਾਜ ਨੇ ਤਾਂ ਆਪਣੇ ਪਾਪਾ ਦੇ ਹੁੰਦੇ ਹੋਏ ਆਪਣੀ ਮਾਂ ਦੀ ਦ੍ਰਿੜਤਾ ਦੇਖੀ ਸੀ, ਉਸ ਦਾ ਸਾਹਸ ਭਰਿਆ ਰੂਪ ਤੇ ਆਤਮ ਵਿਸ਼ਵਾਸ ਵੀ ਦੇਖਿਆ ਸੀ ਤੇ ਆਪਣੇ ਪਾਪਾ ਦੇ ਜਾਣ ਦੇ ਬਾਅਦ ਉਹਨਾਂ ਨੂੰ ਟੁੱਟਦੇ ਹੋਏ ਵੀ ਦੇਖਿਆ ਸੀ। ਪਰ ਕਿਰਨਦੀਪ ਦੇ ਲਈ ਆਪਣੀ ਸੱਸ ਦਾ ਇਹ ਰੂਪ ਬਿਲਕੁਲ ਨਵਾਂ ਸੀ ਅਤੇ ਪਹਿਲੀ ਵਾਰ ਸੀ। ਉਹ ਸੁਰਜੀਤ ਕੌਰ ਦਾ ਇਹ ਰੂਪ ਬਰਦਾਸ਼ਤ ਨਹੀਂ ਕਰ ਪਾ ਰਹੀ ਸੀ। ਉਸ ਸਮੇਂ ਚਾਹ ਦੀ ਮਿਠਾਸ ਵਿੱਚ ਰਿਸ਼ਤਿਆਂ ਦੀ ਮਿਠਾਸ ਆਈ ਹੋਵੇ ਇਹ ਜ਼ਰੂਰੀ ਨਹੀਂ, ਪਰ ਕਿਰਨਦੀਪ ਤੇ ਜਗਰਾਜ ਨੂੰ ਇਹ ਸਮਝ ਆ ਗਿਆ ਸੀ ਕਿ ਜੇ ਹੁਣ ਉਹ ਆਪਣੀ ਮਾਂ ਦੇ ਨਾਲ ਕੁਝ ਵੀ ਗਲਤ ਕਰਨਗੇ ਤਾਂ ਉਹਨਾਂ ਦੇ ਨਾਲ ਵੀ ਬਹੁਤ ਗਲਤ ਹੋ ਸਕਦਾ ਹੈ। ਪਰ ਕਿਰਨਦੀਪ ਹੁਣ ਵੀ ਜਗਰਾਜ ਨੂੰ ਕਹਿ ਰਹੀ ਸੀ, ਇਹ ਸਾਰੀ ਪੱਟੀ ਭੂਆ ਤੇ ਫੁੱਫੜ ਜੀ ਦੀ ਪੜ੍ਹਾਈ ਹੋਈ ਹੈ, ਨਹੀਂ ਤਾਂ ਸਾਡੀ ਮਾਂ ਜੀ ਤਾਂ ਭੋਲੀ ਭਾਲੀ ਹੈ, ਇਸ ਨੂੰ ਇੰਨਾ ਕਿਵੇਂ ਪਤਾ ਲੱਗਾ ਹੋਵੇਗਾ। ਜਗਰਾਜ ਨੂੰ ਪਹਿਲਾਂ ਹੀ ਬਹੁਤ ਸ਼ਰਮ ਮਹਿਸੂਸ ਹੋ ਰਹੀ ਸੀ। ਹੁਣ ਕਿਰਨਦੀਪ ਦੀ ਗੱਲ ਸੁਣ ਕੇ ਉਸ ਨੂੰ ਥੋੜ੍ਹਾ ਜਿਹਾ ਗੁੱਸਾ ਆ ਗਿਆ ਤਾਂ ਉਸਨੇ ਕਿਹਾ, ਬੱਸ ਕਰ ਕਿਰਨਦੀਪ, ਹੁਣ ਤੂੰ ਇਸ ਤਰ੍ਹਾਂ ਦਾ ਕੁਝ ਨਾ ਕਰੀਂ ਜਿਸ ਨਾਲ ਮਾਂ ਨਾਰਾਜ਼ ਹੋ ਜਾਵੇ। ਯਾਦ ਰੱਖਣਾ, ਉਹ ਆਪਾਂ ਨੂੰ ਘਰੋਂ ਵੀ ਕੱਢ ਸਕਦੀ ਹੈ ਤੇ ਹੁਣ ਤਾਂ ਮੈਨੂੰ ਵੀ ਅਹਿਸਾਸ ਹੋ ਗਿਆ ਹੈ ਕਿ ਮੈਂ ਆਪਣੀ ਮਾਂ ਦੇ ਨਾਲ ਗਲਤ ਕੀਤਾ। ਜ਼ਰਾ ਸੋਚ, ਕੱਲ੍ਹ ਨੂੰ ਸਹਿਜ ਵੀ ਆਪਣੇ ਨਾਲ ਇਸ ਤਰ੍ਹਾਂ ਕਰੇਗਾ ਤਾਂ ਆਪਾਂ ਨੂੰ ਕਿਵੇਂ ਲੱਗੇਗਾ। ਖੈਰ, ਕਿਰਨਦੀਪ ਇਹ ਸਭ ਨਹੀਂ ਸੋਚ ਰਹੀ ਸੀ। ਉਹ ਤਾਂ ਬਸ ਇਹੀ ਸੋਚ ਰਹੀ ਸੀ ਕਿ ਸੱਸ ਨੇ ਜੇ ਇਸ ਘਰ ਵਿੱਚੋਂ ਕੱਢ ਦਿੱਤਾ ਤਾਂ ਸੱਚਮੁੱਚ ਉਸ ਨੂੰ ਮੁਸ਼ਕਲ ਹੋ ਸਕਦੀ ਹੈ। ਅਗਲੇ ਦਿਨ ਸਵੇਰੇ ਸੁਰਜੀਤ ਕੌਰ ਨੂੰ ਜਗਰਾਜ ਤੇ ਜਗਰਾਜ ਦਾ ਫੁੱਫੜ ਜਦੋਂ ਸੈਰ ਤੇ ਗਏ ਤਾਂ ਬਾਹਰ ਚੁੱਪ ਦੇਖ ਕੇ ਸੁਰਜੀਤ ਕੌਰ ਕਹਿਣ ਲੱਗੀ, ਸੱਚ ਕਹਿ ਰਹੀ ਹਾਂ ਭੈਣ ਜੀ, ਕੱਲ੍ਹ ਪੁੱਤ ਨੂੰ ਇੰਨਾ ਕੁਝ ਕਹਿੰਦੇ ਹੋਏ ਮੈਨੂੰ ਤਾਂ ਬਹੁਤ ਡਰ ਲੱਗ ਰਿਹਾ ਸੀ, ਪਰ ਉਹ ਕੌਣ ਸੀ ਤੁਸੀਂ ਦੋਵਾਂ ਨੇ ਮੇਰਾ ਇੰਨਾ ਸਾਥ ਦਿੱਤਾ ਤੇ ਸਭ ਚੀਜ਼ਾਂ ਇੰਨੇ ਵਧੀਆ ਤਰੀਕੇ ਨਾਲ ਸਮਝਾਈਆਂ ਕਿ ਮੈਂ ਉਹਨਾਂ ਦੋਵਾਂ ਨੂੰ ਝਿੜਕ ਕੇ ਆਪਣੀ ਗੱਲ ਕਹਿ ਸਕੀ। ਤਾਂ ਜੀਤੋ ਨੇ ਕਿਹਾ, ਬਸ ਭਾਬੀ, ਹੁਣ ਇਸ ਤਰ੍ਹਾਂ ਹੀ ਮਜ਼ਬੂਤ ਬਣੀ ਰਹਿਣਾ, ਪਰ ਯਾਦ ਰੱਖਣਾ ਇਹ ਦੋਵੇਂ ਅੰਦਰੋਂ ਅਜੇ ਨਹੀਂ ਬਦਲੇ, ਕੀ ਪਤਾ ਸ਼ਾਇਦ ਅੱਗੇ ਜਾ ਕੇ ਬਦਲ ਜਾਣ, ਪਰ ਅਜੇ ਉਹਨਾਂ ਦੇ ਅੰਦਰ ਬਦਲਾਅ ਦੇਖ ਰਹੀ ਹਾਂ, ਉਹ ਸਿਰਫ ਆਪਣੀ ਭਲਾਈ ਦੇ ਬਾਰੇ ਸੋਚ ਰਹੇ ਹਨ। ਇਸ ਲਈ ਹਮੇਸ਼ਾ ਤੁਸੀਂ ਆਪਣਾ ਧਿਆਨ ਰੱਖਣਾ ਤੇ ਇਹ ਵੀ ਧਿਆਨ ਰੱਖਣਾ ਕਿ ਤੁਹਾਡੇ ਨਾਲ ਗਲਤ ਜਾਂ ਅਨਿਆਏ ਨਾ ਹੋਵੇ, ਬਾਕੀ ਅਸੀਂ ਦੋਵੇਂ ਤੁਹਾਡੇ ਨਾਲ ਹਾਂ।
ਤਾਂ ਜਗਰਾਜ ਦੇ ਫੁੱਫੜ ਜੀ ਨੇ ਕਿਹਾ, ਹਾਂ ਭਾਬੀ, ਸਾਡੇ ਇਲਾਵਾ ਤੁਹਾਡੇ ਨਾਲ ਕੋਈ ਹੋਰ ਵੀ ਹੈ, ਉਹ ਹੈ ਕਾਨੂੰਨ। ਸੁਰਜੀਤ ਕੌਰ ਹੱਸ ਪਈ। ਖੈਰ, ਘਰ ਆਉਣ ਦੇ ਬਾਅਦ ਜੀਤੋ ਤੇ ਉਹਨਾਂ ਦਾ ਘਰ ਵਾਲਾ ਆਪਣੇ ਘਰ ਲਈ ਰਵਾਨਾ ਹੋ ਗਏ। ਉਸ ਦਿਨ ਦੇ ਬਾਅਦ ਨਾਸ਼ਤੇ ਦੇ ਟੇਬਲ ਤੇ ਸੁਰਜੀਤ ਕੌਰ ਦੇ ਲਈ ਵੀ ਉਹੀ ਖਾਣਾ ਹੁੰਦਾ ਸੀ ਜੋ ਸਾਰਿਆਂ ਦੀ ਪਲੇਟ ਵਿੱਚ ਹੁੰਦਾ ਸੀ। ਅੱਜ ਆਪਣੀ ਜਿੱਦ ਤੇ ਸੁਰਜੀਤ ਕੌਰ ਖੁਸ਼ ਹੋ ਰਹੀ ਸੀ ਤੇ ਮਨ ਹੀ ਮਨ ਸੋਚ ਰਹੀ ਸੀ ਕਿ ਹੁਣ ਖੁਦ ਦੇ ਨਾਲ ਭੇਦਭਾਵ ਜਾਂ ਅਨਿਆਂ ਨਹੀਂ ਹੋਣ ਦੇਵੇਗੀ ਤੇ ਨਾਲ ਹੀ ਜੀਤੋ ਤੇ ਉਸਦੇ ਘਰ ਵਾਲੇ ਦਾ ਧੰਨਵਾਦ ਕਰ ਰਹੀ ਸੀ। ਜੇ ਉਹ ਨਾ ਆਉਂਦੇ ਤਾਂ ਉਹ ਕਦੇ ਵੀ ਆਪਣੇ ਹੱਕ ਦੀ ਲੜਾਈ ਲਈ ਇੰਨੀ ਹਿੰਮਤ ਨਾ ਕਰ ਸਕਦੀ, ਕਿਉਂਕਿ ਉਸ ਨੂੰ ਤਾਂ ਇਹ ਪਤਾ ਹੀ ਨਹੀਂ ਸੀ ਕਿ ਵਸੀਅਤ ਨੂੰ ਕਦੇ ਵੀ ਬਦਲਿਆ ਜਾ ਸਕਦਾ ਹੈ। ਇਸ ਲਈ ਦੋਸਤੋ, ਹਰ ਇਨਸਾਨ ਨੂੰ ਹਮੇਸ਼ਾ ਆਪਣੇ ਹੱਕ ਤੇ ਅਧਿਕਾਰ ਦੇ ਬਾਰੇ ਵਿੱਚ ਜਾਗਰੂਕ ਕਰਨਾ ਚਾਹੀਦਾ ਹੈ ਤਾਂ ਕਿ ਕਦੇ ਵੀ ਉਹਨਾਂ ਦੇ ਨਾਲ ਕੁਝ ਗਲਤ ਨਾ ਹੋਵੇ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜੇਕਰ ਤੁਹਾਨੂੰ ਵੀ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਦੋਸਤੋ, ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਹਾਂ ਦੋਸਤੋ, ਤੁਸੀਂ ਕਹਾਣੀ ਕਿੱਥੋਂ ਵੇਖ ਰਹੇ ਹੋ ਇਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਸਾਨੂੰ ਬਹੁਤ ਵਧੀਆ ਲੱਗਦਾ ਹੈ। ਸੋ ਜਲਦ ਮਿਲਦੇ ਹਾਂ ਕਿਸੇ ਹੋਰ ਪ੍ਰੇਰਨਾਦਾਇਕ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।